ਬਾਈ ਫਰਵਰੀ ਨੂੰ ਜਾ ਕੇ ਅਦਾਲਤ ਦੇ ਵਿੱਚ ਆਪਣੀ ਸ਼ਿਕਾਇਤ ਦਰਜ ਕਰਾ ਦਿੱਤੀ, ਜਿਹੜੀ ਹੈਗੀ ਉਹਨੂੰ ਅਸੀਂ ਕਹਿ ਦਈਏ ਕਿ ਵੀ ਮੁਕੱਦਮਾ ਦਰਜ ਕਰਾ। ਮੇਰੇ ਹਿਸਾਬ ਦੇ ਨਾਲ ਜਿੰਨ ਇੰਨੀ ਕੁ ਵੱਡਾ ਇੱਕ ਸਕੈਂਡਲ ਹੈ ਜਾਂ ਇੰਨੀ ਵੱਡੀ ਚੋਰੀ ਹੈ, ਜਿਹੜੀ ਛੋਟੀ ਚੀਜ਼ ਨਹੀਂ ਹੈਗੀ। ਜੇ ਅਸੀਂ ਇਹਨੂੰ ਲੱਭੀਏ ਤਾਂ ਬਹੁਤ ਵੱਡੀ ਹਿਊਜ ਅਮਾਉਂਟ ਨਿਕਲ ਸਕਦੀ।
ਨਹੀਂ ਨਹੀਂ
ਪੁਲਿਸ ਦਾ ਕੰਮ ਹੈ, ਇੱਕ ਪੈਸੇ ਦੀ ਵੀ ਚੋਰੀ ਹੁੰਦੀ ਇਨਵੈਸਟੀਗੇਸ਼ਨ ਕਰਨਾ, ਜਾਂ ਪੁਲਿਸ ਦੱਸੇ ਕਿ ਇਨਵੈਸਟੀਗੇਸ਼ਨ ਕਿਉਂ ਨਹੀਂ ਕਰਨਾ ਚਾਹੁੰਦੀ। ਜੇ ਪੁਲਿਸ ਨੂੰ ਲੱਗਦਾ ਕਿ ਕੋਈ ਰਿਸੋਰਸਿਸ ਨਹੀਂ ਹੈਗੇ ਤਾਂ ਗਵਰਨਮੈਂਟ ਕੋਲੋਂ ਮੰਗੇ ਜਾਂ ਜੋ ਵੀ ਇਹ ਦੱਸੇ। ਐਸੇ ਵਾਸਤੇ ਅਸੀਂ ਕੋਰਟ ਦੇ ਵਿੱਚ ਗਏ ਹਾਂ, ਲੈਟ ਦੀ ਪੁਲਿਸ ਕੰਮ। ਹੁਣ ਪੁਲਿਸ ਕਮਿਸ਼ਨਰ ਸਾਹਿਬ ਦੱਸਣਗੇ ਕਿੰਨੇ ਕਿੰਨੇ ਚੋਰ ਲੱਭਣੇ ਸੀਗੇ, ਕਿੰਨੇ ਨਹੀਂ, ਕਿਉਂ ਨਹੀਂ ਲੱਭੇ ਗਏ।
ਤੁਹਾਨੂੰ ਗਰਿੱਲਾਂ ਦੀ ਪ੍ਰੋਬਲਮ ਬਹੁਤ ਵੱਡੀ ਲੱਗੀ ਅ, ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ, ਤੇ ਤੁਸੀਂ ਆਪਣੇ ਜਿਹੜੇ ਕਮਿਸ਼ਨਰ ਕਾਰਪੋਰੇਸ਼ਨ ਨੇ ਆਈਏਐਸ ਅਫਸਰ ਹਰਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਕ੍ਰਿਮੀਨਲ ਜਿਹੜੀ ਹੈ ਕੰਪਲੇਂਟ ਦਾਇਰ ਕਰਤੀ ਜੀ।
ਇੰਪਰੂਵਮੈਂਟ ਟਰਸਟਾਂ ਦੇ ਜਿਹੜੇ ਵੀ ਟਰਸਟੀ ਬੰਦੇ ਨੇ ਜਾਂ ਜਿਹੜੇ ਬੰਦੇ ਨੇ, ਉਹਨਾਂ ਦੀ ਸੇਵਾ ਕਰਨ ਦੀ ਕੋਈ ਭਾਵਨਾ ਨਹੀਂ ਹੁੰਦੀ, ਕਿਉਂਕਿ ਉਹਨਾਂ ਕੋਲ ਕੋਈ ਕੁਆਲੀਫਿਕੇਸ਼ਨ ਵੀ ਨਹੀਂ ਹੁੰਦੀ, ਕੋਈ ਇਹਨਾਂ ਨੂੰ ਕੁਛ ਟਾਊਨ ਪਲੈਨਿੰਗ ਦਾ ਪਤਾ ਨਹੀਂ ਹੁੰਦਾ, ਬਾਜ਼ਾਰ 'ਚੋਂ ਚੁੱਕ ਕੇ ਬੰਦਾ ਲਗਾ ਦਿੱਤਾ ਜਾਂਦਾ।
ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਤੇ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਦੀ। ਇਹਨਾਂ ਦੋਨਾਂ ਅਫਸਰਾਂ ਦੇ ਖਿਲਾਫ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਫਾਈਲ ਕਰ ਦਿੱਤੀ ਗਈ ਹੈ ਕਿ ਇਹਨਾਂ ਨੇ ਆਪਣੀ ਡਿਊਟੀ ਨੂੰ ਠੀਕ ਢੰਗ ਦੇ ਨਾਲ ਨਹੀਂ ਨਿਭਾਇਆ। ਔਰ ਇਹ ਕੰਪਲੇਂਟ ਫਾਈਲ ਕਰਨ ਵਾਲੇ ਕੌਣ ਨੇ? ਇਹ ਪ੍ਰਮੋਦ ਚੰਦ ਬਾਲੀ ਨੇ। ਉਹਨਾਂ ਵੱਲੋਂ ਇੱਕ ਕੰਪਲੇਂਟ ਫਾਈਲ ਕੀਤੀ ਗਈ ਹੈ ਜਿਹਦੀ ਸੁਣਵਾਈ ਸੋਲਾਂ ਮਾਰਚ ਨੂੰ ਹੋਣੀ ਹੈ। ਜਸਟਿਸ ਵਰਿੰਦਰ ਕੁਮਾਰ ਦੀ ਅਦਾਲਤ ਦੇ ਵਿੱਚ ਇਹ ਕੇਸ ਲੱਗ ਗਿਆ ਹੈ। ਸਾਡੇ ਨਾਲ ਨੇ ਪ੍ਰਮੋਦ ਚੰਦ ਬਾਲੀ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਇਹਨਾਂ ਨੇ ਦੋਵਾਂ ਵੱਡੇ ਅਧਿਕਾਰੀਆਂ ਦੇ ਖਿਲਾਫ ਇਹ ਕਦਮ ਕਿਉਂ ਚੁੱਕਿਆ। ਬਾਲੀ ਸਾਹਿਬ, ਤੁਸੀਂ ਫਾਈਲ ਕੀਤੀ ਹੈ, ਪਹਿਲੇ ਸ਼ਿਕਾਇਤ ਕਰਦੇ ਹੋ ਪੁਲਿਸ ਦੇ ਵਿੱਚ ਵੀ ਇਸ ਤਰ੍ਹਾਂ ਕੋਈ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ ਹੈ, ਤੁਹਾਡੀ ਸੁਣਵਾਈ ਉੱਥੇ ਨਹੀਂ ਹੁੰਦੀ, ਫਿਰ ਤੁਸੀਂ ਸਿੱਧਾ ਹੀ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਇਹ ਇੱਕ ਅ, ਅਪੀਲ ਦਾਇਰ ਕਰਤੀ ਹੈ, ਕ੍ਰਿਮੀਨਲ ਕੰਪਲੇਂਟ ਜਿਹਨੂੰ ਕਹਿੰਦੇ, ਉਹ ਫਾਈਲ ਕਰਤੀ। ਇਹ ਕੀ ਕਾਰਨ ਹੈ, ਕਿਉਂ ਤੁਹਾਨੂੰ ਇੰਨਾ ਸਟੈਪ ਲੈਣਾ ਪਿਆ?
ਇਸ ਤਰ੍ਹਾਂ ਜੀ ਕਿ ਸਾਡੀ ਜਿਹੜੀ ਸੀ ਆਰ ਪੀ ਸੀ ਹੈ, ਉਹਦੇ ਅਕੋਰਡਿੰਗਲੀ ਇਸੇ ਤਰ੍ਹਾਂ ਹੀ ਹੈ ਕਿ ਜੇ ਕਿਸੇ ਵੀ ਸਾਡੇ ਸ਼ਹਿਰੀ ਨੂੰ ਜਾਂ ਸਾਡੇ ਸਿਟੀਜ਼ਨ ਆਫ ਇੰਡੀਆ ਨੂੰ ਜਾਂ ਕਿਸੇ ਨੂੰ ਈਵਨ ਈਵਨ ਨਾਨ ਸਿਟੀਜ਼ਨ ਨੂੰ ਵੀ ਜੇ ਕੋਈ ਆਪਣਾ ਕ੍ਰਿਮੀਨੈਲਿਟੀ ਨਜ਼ਰ ਆਉਂਦੀ ਜਾਂ ਉਹਦੀ ਕੋਈ ਇਹੋ ਜਿਹੀ ਸ਼ਿਕਾਇਤ ਹੈ ਜਿਹਦੀ ਪੁਲਿਸ ਇਨਵੈਸਟੀਗੇਸ਼ਨ ਬਣਦੀ ਹੈ, ਉਹਦੀ ਸ਼ਿਕਾਇਤ ਕਰਨੀ ਪੁਲਿਸ ਕੋਲ ਕਰਨੀ ਜ਼ਰੂਰੀ ਹੈ।
ਜੀ।
ਔਰ ਉਹਦੇ ਸੈਕਸ਼ਨ ਇੱਕ ਸੌ ਛਪੰਜਾ ਦੇ ਵਿੱਚ ਉਹ ਪ੍ਰੋਸੀਜਰ ਦੱਸਿਆ ਗਿਆ ਕਿ ਜੋ ਪੰਦਰਾਂ ਦਿਨਾਂ ਦੇ ਤੁਹਾਨੂੰ ਜਿਹੜੀ ਵੀ ਲੋਕਲ ਪੁਲਿਸ ਸਟੇਸ਼ਨ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦਾ ਤੇ ਤੁਸੀਂ ਉਸ ਤੋਂ ਬਾਅਦ ਹਾਇਰ ਆਫੀਸਰ ਕੋਲ ਜਾਣਾ।
ਜੀ।
ਜੇ ਉਹ ਪੰਦਰਾਂ ਦਿਨ 'ਚੋਂ ਵੀ ਕਾਰਵਾਈ ਨਹੀਂ ਕਰਦੇ ਤੇ ਤੁਸੀਂ ਤੁਹਾਨੂੰ ਰਾਈਟ ਹੈ ਕਿ ਤੁਸੀਂ ਇਲਾਕਾ ਮੈਜਿਸਟ੍ਰੇਟ ਕੋਲ ਉਹ ਆਪਣੀ ਸ਼ਿਕਾਇਤ ਲੈ ਕੇ ਜਾਓ ਕਿ ਇਹਨਾਂ ਨੇ ਇਹਦੇ ਉੱਤੇ ਬਣਦੀ ਕਾਰਵਾਈ ਨਹੀਂ ਕੀਤੀ ਜਿਹੜੀ ਕਿ ਇਹਨਾਂ ਦੀ ਡਿਊਟੀ ਬਣਦੀ ਸੀ ਕਿ ਜੇ ਸ਼ਿਕਾਇਤ ਉੱਤੇ ਕਾਰਵਾਈ ਕਰਨੀ।
ਤੁਸੀਂ ਸ਼ਿਕਾਇਤ ਕੀ ਕੀਤੀ ਸੀ ਜੀ ਤੇ ਪਹਿਲੇ, ਤੇ ਫਿਰ ਕੀ ਸ਼ਿਕਾਇਤ ਤੇ ਕਾਰਵਾਈ ਹੋਣੀ ਚਾਹੀਦੀ ਸੀ ਜਿਹੜੀ ਨਹੀਂ ਹੋਈ? ਕਿਆ ਤੁਸੀਂ ਇਹਨਾਂ ਨੂੰ ਫਿਰ ਪਰਸਨਲ ਮਿਲੇ ਨਾ ਦੋਨਾਂ ਅਧਿਕਾਰੀਆਂ ਨੂੰ ਜਦੋਂ ਤੁਸੀਂ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ?
ਨਹੀਂ, ਆਪਣਾ ਪਹਿਲੇ ਦੂਜਾ ਪਾਰਟ ਕਰ ਲਈਏ ਕਿ ਕਿਸੇ ਸ਼ਹਿਰੀ ਨੂੰ ਵੀ ਜ਼ਰੂਰਤ ਨਹੀਂ ਹੈ, ਕਿਸੇ ਬੰਦੇ ਨੂੰ ਪਰਸਨਲ ਮਿਲਣ ਦੀ ਜ਼ਰੂਰਤ ਨਹੀਂ ਅੱਜ ਦੇ ਜ਼ਮਾਨੇ ਦੇ ਵਿੱਚ, ਜਦ ਕਿ ਸਾਡੀ ਇੰਟਰਨੈਟ ਸੇਵਾਵਾਂ ਅਵੇਲੇਬਲ ਨੇ ਔਰ ਪਰਸਨਲ ਮਿਲਣਾ ਜਿਹੜਾ ਕਿਸੇ ਰਿਕਾਰਡ 'ਚ ਨਹੀਂ ਆਉਂਦਾ, that is secondary. First first ਤੇ ਆਈ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਰਾਈਟਿੰਗ ਦੇ ਵਿੱਚ ਲੈ ਆਉਂਦੇ ਹੋ, ਉਹਦਾ ਓਨਾ ਹੀ ਉਹਦਾ ਉਹਦੀ ਅਹਿਮੀਅਤ ਜ਼ਿਆਦਾ ਹੈ ਬਨਿਸਬਤ ਕਿਸੇ ਕੋਲ ਵਰਬਲੀ ਗੱਲ ਕਰੀਏ।
ਜੀ।
ਕਿਸੇ ਕਿਸੇ ਮੈਂ ਇਸ ਤੁਹਾਡੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦਾ ਕਿ ਜੇ ਕਿਸੇ ਨੂੰ ਵੀ ਕਦੀ ਕੋਈ ਪ੍ਰੋਬਲਮਸ ਆਉਂਦੀਆਂ, first of all he should write, ਉਹਨੂੰ ਪਰਸਨਲ ਪਹਿਲੇ ਲਿਖਣਾ ਚਾਹੀਦਾ, ਉਸ ਤੋਂ ਬਾਅਦ ਜੋ ਉਹਨੂੰ ਉਹਨੂੰ ਅਧਿਕਾਰੀ ਬੁਲਾਉਂਦੇ ਤੇ ਮਿਲ ਸਕਦੇ ਜਾ।
ਜੀ। ਜੀ।
ਤੇ ਨਹੀਂ ਬਾਲੀ ਸਾਹਿਬ, ਇਹ ਕੀ ਮਾਮਲਾ ਕੀ ਸੀ ਵੀ ਤੁਸੀਂ ਪਹਿਲੇ ਜਿਹਦੇ ਕਰਕੇ ਤੁਹਾਡੀ ਸ਼ਿਕਾਇਤ ਜਿਹੜੀ ਹੈ ਉਹ ਸੁਣੀ ਨਹੀਂ ਗਈ ਤੇ ਫਿਰ ਤੁਸੀਂ ਅ- ਅਦਾਲਤ ਕੋਲ ਪਹੁੰਚ ਗਏ ਹੋ, ਉਹ ਵੀ ਦੋ ਵੱਡੇ ਅਫਸਰਾਂ ਦੇ ਖਿਲਾਫ?
ਹਾਂਜੀ, ਇਸ ਤਰ੍ਹਾਂ ਜੀ ਕਿ ਬਈ ਅ, ਤ- ਮੈਂ ਇੱਕ ਚੀਜ਼ ਆਪ ਵੀ ਨੋਟਿਸ ਕੀਤੀ ਹੈ ਕਿ ਸਾਡੇ ਸਾਡੇ ਜਿਹੜੀ ਸ਼- ਪੂਰੇ ਦੇਸ਼ ਦੀ ਔਰ ਮੈਂ ਚੂੰਕਿ ਆਪਣੇ ਸ਼ਹਿਰ ਦੇ ਨਾਲ ਜ਼ਿਆਦਾ ਕੰਸਰਨ ਹਾਂ, ਕਿਉਂਕਿ ਹਰ ਆਦਮੀ ਨੂੰ ਆਪਣੇ ਸ਼ਹਿਰ ਦੇ ਨਾਲ ਹੀ ਜ਼ਿਆਦਾ ਕੰਸਰਨ ਹੁੰਦਾ ਵਾ, ਕਿ ਜਿੰਨੀ ਵੀ ਇੱਥੇ ਜਿਹੜੀ ਪ੍ਰਾਪਰਟੀ, ਜਿਹੜੀ ਚੀਜ਼ਾਂ ਪਰਚੇਜ਼ ਕਰਨੇ ਆ, ਦੇਖੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ।
ਜੀ।
ਜਿਹੜੀ ਅਸੀਂ ਪਰਚੇਜ਼ ਕਰਨੇ ਆ, ਸਟੋਰ 'ਚ ਜਾਂਦੀਆਂ, ਜਦੋਂ ਨਿਕਲਦੀਆਂ ਸਟੋਰ 'ਚ ਉਹਦੀ ਐਂਟਰੀ ਹੁੰਦੀ ਚ ਵੀ ਇੰਨੀ ਚਲੀ ਗਈ, ਬਾਕੀ ਬਚ ਗਈਆਂ, that is ਕਲੀਅਰ.
ਜੀ ਜੀ ਜੀ
ਜਿਹੜੀਆਂ ਚੀਜ਼ਾਂ ਮਾ- ਲੱਗ ਜਾਂਦੀਆਂ, ਜਿਸ ਤਰ੍ਹਾਂ ਕੋਈ ਲੁੱਕ, ਬਜਰੀ, ਸੜਕਾਂ ਬਣਦੀਆਂ ਜਾਂ ਜਿਹੜੀ ਬਾਜ਼ਾਰ ਦੇ ਵਿੱਚ ਤੁਹਾਨੂੰ ਟਰੀ ਗਾਰਡ ਲੱਗੇ, ਕੋਈ ਬਿਜਲੀ ਦਾ ਸਮਾਨ ਲੱਗਾ, ਉਹਦੀ ਜਿਹੜੀ ਹੈਗੀ ਉਹ ਮ- ਇੱਕ ਮੈਜ਼ਰਮੈਂਟ ਬੁੱਕ ਹੁੰਦੀ, ਜਿਹੜਾ ਵੀ ਕੰਟਰੈਕਟ ਹੁੰਦਾ ਜੇਈ, ਜੂਨੀਅਰ ਇੰਜੀਨੀਅਰ ਹੁੰਦਾ, ਉਹ ਮੈਜ਼ਰਮੈਂਟ ਬੁੱਕ 'ਚ ਚੜਾ ਲੈਂਦਾ, ਦੇਖਦਾ ਜਾ ਕੇ ਇਹ ਚੀਜ਼ ਲੱਗੀ ਹੈ ਤੇ ਉਹਦੇ ਅਕੋਰਡਿੰਗਲੀ ਪੇਮੈਂਟ ਹੁੰਦੀ ਹੈ।
ਜੀ ਜੀ।
ਤੋ ਤੀਜੀ ਚੀਜ਼ ਹੋਰ ਆ ਪਲਾਂਟ ਐਂਡ ਮਸ਼ੀਨਰੀ। ਪਹਿਲੇ ਅਸੀਂ ਇਹਦੀ ਗੱਲ ਕਰੀਏ ਕਿ ਜਿਹੜੀ ਐਮਬੀ ਦੇ ਵਿੱਚ ਆਈਟਮਾਂ ਆਉਂਦੀਆਂ, ਹੁਣ ਉਸ ਐਮਬੀ ਚ ਐਂਟਰ ਹੋ ਕੇ ਪੇਮੈਂਟ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਕੋਈ
ਨਹੀਂ, ਮੇਰਾ ਮੈਂ ਫਿਰ ਸਵਾਲ ਪਹਿਲੇ ਬਾਲੀ ਸਾਹਿਬ ਇਹ ਹੈ ਕਿ ਤੁਸੀਂ ਸ਼ਿਕਾਇਤ ਕੀਤੀ ਕਿਉਂ? ਪਹਿਲੇ ਮੈਂ ਉਹ ਜਾਣਨਾ ਚਾਹਾਂਗਾ ਸਾਰੀਆਂ ਜਿਹੜੀਆਂ ਗੱਲਾਂ ਹੈ, ਕਿਉਂਕਿ ਪਹਿਲੇ ਦਰਸ਼ਕਾਂ ਨੂੰ ਦੱਸਣਾ ਹੈ ਵੀ ਤੁਸੀਂ ਇਹ ਮਾਮਲਾ ਕੀ ਹੈ ਵੀ ਜਿਹਨੂੰ ਲੈ ਕੇ ਤੁਸੀਂ ਕੋਰਟ ਦੇ ਵਿੱਚ ਦੋ ਵੱਡੇ ਅਫਸਰਾਂ ਦੇ ਖਿਲਾਫ ਚਲੇ ਗਏ।
ਮੈਨੂੰ ਪਹਿਲੇ ਇਹ ਦੱਸ ਦਿੰਦਾ ਜੀ ਕਿ ਮੈਂ ਸ਼ਿ- ਜਿਹੜੀ ਹੈਗੀ ਆ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਦੀ ਇੱਕ ਸਰਕਾਰੀ ਇੱਥੇ ਪ੍ਰਾਪਰਟੀ ਚੋਰੀ ਹੋਈ ਬਹੁਤ ਵੱਡੀ, ਯਾਨੀ ਕਿ ਜਿਹੜੀ ਬੀ ਆਰ ਟੀ ਐਸ ਜਿਹੜੀ ਕਿ ਤੀਹ ਕਿਲੋਮੀਟਰ ਦਾ ਜਿਹੜਾ ਸਪੈਨ ਹੈ, ਜਿਹੜਾ ਰਨਿੰਗ ਤੀਹ ਕਿਲੋਮੀਟਰ ਅਪਰੋਕਸੀਮੇਟਲੀ ਹੈ, ਜਿਹੜਾ ਕਿ ਬੜੀ ਕੋਲੀ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਬਣਿਆ ਪ੍ਰੋਜੈਕਟ, ਉਹਦੀਆਂ ਕਰੋੜਾਂ ਰੁਪਏ ਦੇ ਹਿਸਾਬ ਦੇ ਨਾਲ ਜਿਹੜੀਆਂ ਉਹਦੀਆਂ ਗ੍ਰਿਲਸ ਲੱਗੀਆਂ ਸੀਗੀਆਂ, ਲੋਹੇ ਦੀਆਂ ਸਟੀਲ ਗ੍ਰਿਲਸ ਅਸੀਂ ਕਹਿੰਦੇ ਹਾਂ, ਉਹਨਾਂ ਦੇ ਵਿੱਚ ਸੇਫਟੀ ਕਰਨ ਲਈ ਉਸ ਜਿਹੜੇ ਰਸਤਾ ਸੀਗਾ, ਲੇਨ ਸੀ, ਉਹਦੇ ਸਾਈਡਸ ਦੇ ਉੱਤੇ ਸਾਡੇ ਗ੍ਰਿਲ ਚੋਰੀ ਹੋ ਚੁੱਕੀਆਂ ਜਾਂ ਗੁੰਮ ਨੇ।
ਜੀ। ਜੀ ਜੀ
ਮੈਂ ਚੋਰੀ ਨਹੀਂ ਕਹਾਂਗਾ, ਉਹ ਇਸ ਵੇਲੇ ਉੱਥੇ ਪ੍ਰੈਜ਼ੈਂਟ ਨਹੀਂ, ਜਾਂ ਤੇ ਕਾਰਪੋਰੇਸ਼ਨ ਦੇ ਕੋਲ ਆਪਣੇ ਕੋਲ ਹੋਣੀ ਚਾਹੀਦੀਆਂ, ਜੇ ਉਹਨਾਂ ਕੋਲ ਵੀ ਨਹੀਂ ਹੈਗੇ ਤਾਂ ਮਤਲਬ ਚੋਰੀ ਹੋ ਗਈਆਂ ਮੰਨਿਆ ਜਾ ਸਕਦਾ ਹੈ। ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਵੀ ਕੀ ਹੋਇਆ, ਕਿ ਗ੍ਰਿਲਾਂ ਗਈਆਂ ਕਿੱਥੇ।
ਜੀ।
ਇਸ ਦੇ ਬਾਰੇ ਮੈਂ ਬੜੀ ਪੁੱਛਿਆ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਨੂੰ, ਤੇ ਕੋਈ ਕੋਈ ਵੀ ਅਧਿਕਾਰੀ, ਵਰਬਲੀ ਉਹ ਪੁੱਛਿਆ, ਕੋਈ ਵੀ ਮੈਨੂੰ ਉਹਦਾ ਸੈਟੀਸਫੈਕਟਰੀ ਜਵਾਬ ਨਹੀਂ ਦੇ ਸਕੇ, ਬਲਕਿ ਉਹਨਾਂ ਨੇ ਵਰਬਲੀ ਮੈਨੂੰ ਵੀ ਕਿਹਾ ਕਿ ਜਿਹੜੀ ਚੀਜ਼ ਅਸੀਂ ਲਾ ਦਿੰਦੇ ਉਸ ਤੋਂ ਬਾਅਦ ਉਹ ਹੁੰਦੀ ਹੈ ਜਾਂ ਨਹੀਂ ਹੁੰਦੀ, ਅਸੀਂ ਉਹਦਾ ਕੋਈ ਰਿਕਾਰਡ ਨਹੀਂ ਰੱਖਦੇ। ਉਹਨੂੰ ਕੰਸੀਡਰ ਕਰਦੇ ਹੋਇਆ ਮੈਂ ਉਹਦੀ ਕੰਪਲੇਂਟ ਜਿਹੜੀ ਆਨਲਾਈਨ ਕੰਪਲੇਂਟ ਕਰ ਦਿੱਤੀ ਆਪਣੇ, ਜਿਹੜਾ ਕਿ ਸਾਡਾ ਸੈਕਸ਼ਨ ਇੱਕ ਸੌ ਸਤਵੰਜਾ ਦੱਸਿਆ ਕਿ ਜਦੋਂ ਕਿਸੇ ਬੰਦੇ ਨੂੰ ਲੱਗਦਾ ਕਿ ਵੀ ਇਹ ਚੋਰੀ ਦਾ ਮਾਮਲਾ ਹੈ, ਮੈਂ ਪੁਲਿਸ ਨੂੰ ਸ਼ਿਕਾਇਤ ਕੀਤੀ।
ਜੀ ਜੀ
ਪੰਦਰਾਂ ਦਿਨ ਤੱਕ ਪੁਲਿਸ ਨੇ ਉਹ- ਮੈਂ ਇਹ ਡਿਵੀਜ਼ਨ ਪੁਲਿਸ ਨੂੰ ਮੇਰੀ ਮਾਰਕ ਹੋਈ, ਕਿਉਂਕਿ ਮੈਂ ਇਹ ਡਿਵੀਜ਼ਨ ਦਾ ਹੀ ਜ਼ਿਆਦਾ ਰਿਕਾਰਡ ਕੀਤਾ ਕਿ ਬਟਾਲਾ ਰੋਡ ਦੀ ਜਿਹੜਾ ਅਮ, ਉਹ, ਅ, ਜਿਹੜਾ ਹੈਗਾ ਬ੍ਰਿਜ ਬਣਿਆ, ਓਵਰ ਬ੍ਰਿਜ ਬਣਿਆ, ਉਹਦੇ ਥੱਲੇ ਜਿਹੜੀ ਬਹੁਤ ਵੱਡਾ ਸਪੈਨ ਹੈਗਾ, ਸਾਰੇ ਪਿੱਲਰ ਲੱਗੇ ਹੋਏ ਨੇ, ਦੋਨੇ ਪਾਸੇ ਦੀ ਗ੍ਰਿਲ ਜਿਹੜੀ ਹੈਗੀ ਸਾਰੀ ਸਾਰੀ ਕਰੀਬ ਕਰੀਬ ਗਾਇਬ ਹੈ।
ਜੀ ਜੀ ਜੀ।
ਉਹ 'ਚ ਪੁਲਿਸ ਨੇ ਇੱਕ ਅਧਿਕਾਰੀ ਮੇਰੇ ਕੋਲ ਆਇਆ ਵੀ ਮੇਰੇ ਬਿਆਨ ਲੈਣ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਆਪਣੀ ਜਿਹੜੀ ਸਾਡੀ ਸੀ ਆਰ ਪੀ ਸੀ ਕਹਿੰਦੀ ਹੈ, ਪੰਦਰਾਂ ਦਿਨਾਂ ਦੇ ਬਾਅਦ ਮਿਊਨਿਸਪਲ ਕਮਿਸ਼ਨਰ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਕਿ ਤੁਸੀਂ ਤੁਹਾਡੀ ਤੁਹਾਡੇ ਡਿਪਾਰਟਮੈਂਟ 'ਚ ਕੁਛ ਨਹੀਂ ਕੀਤਾ, ਕਿਉਂਕਿ ਮੇਰੀ ਆਨਲਾਈਨ ਕੰਪਲੇਂਟ ਸੀ ਆਲਰੇਡੀ, ਉਹੀ ਪੁਲਿਸ ਕਮਿਸ਼ਨਰ ਦੇ ਆਫਿਸ ਤੋਂ ਹੀ ਥਰੂ ਹੋ ਕੇ ਏ ਡਿਵੀਜ਼ਨ ਨੂੰ ਗਈ ਸੀ। ਉਹਨਾਂ ਨੇ ਕੋਈ ਐਕਸ਼ਨ ਉਹ 'ਤੇ ਨਹੀਂ ਲਿੱਤਾ ਤੇ ਉਹਨਾਂ ਨੇ ਵੀ ਆਪਣੇ ਕਰਤੱਵ ਦਾ ਨਿਰਵਹਿ ਨਹੀਂ ਕੀਤਾ। ਉਹਨਾਂ ਨੂੰ ਮੈਂ ਐਡਵਾਂਸ ਇਨਫੋਰਮੇਸ਼ਨ ਦੇ ਦਿੱਤੀ ਸੀ ਕਿ ਜੇ ਤੁਸੀਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਸੀਂ ਮੇਰੀ ਸ਼ਿਕਾਇਤ 'ਤੇ ਕਾਰਵਾਈ ਨਹੀਂ ਕੀਤੀ ਜਾਂ ਮੈਨੂੰ ਅਪਰੇਜ਼ ਨਹੀਂ ਕੀਤਾ, ਮੈਨੂੰ ਦੱਸਿਆ ਨਹੀਂ, ਤੇ ਮੈਂ ਸ਼ਿਕਾਇਤ ਕਰਾਂਗਾ ਉਹਦੇ ਵਿੱਚ ਅਦਾਲਤ 'ਚ ਜਾ ਕੇ। ਸੋ ਮੇਰਾ ਹੱਕ ਸੀਗਾ, ਮੈਂ ਪੰਦਰਾਂ ਦਿਨਾਂ ਦੇ ਬਾਅਦ ਖਤਮ ਹੁੰਦਿਆਂ ਬਾਈ ਫਰਵਰੀ ਨੂੰ ਜਾ ਕੇ ਅਦਾਲਤ ਦੇ ਵਿੱਚ ਆਪਣੀ ਸ਼ਿਕਾਇਤ ਦਰਜ ਕਰਾ ਦਿੱਤੀ, ਜਿਹੜੀ ਅੱਗੇ ਉਹਨੂੰ ਅਸੀਂ ਕਹਿ ਦਈਏ ਕਿ ਵੀ ਮੁਕੱਦਮਾ ਦਰਜ ਕਰਾਤਾ ਜਾਂ ਅਸੀਂ ਕ੍ਰਿਮੀਨਲ ਕੰਪਲੇਂਟ ਦਰਜ ਕਰਾ ਦਿੱਤੀ।
ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ, ਜਿਹੜੀ ਬਾਲੀ ਸਾਹਿਬ ਨੇ ਕੰਪਲੇਂਟ ਕੀਤੀ ਉਹ ਨਾਲ ਜ਼ਰੂਰ ਦਿਖਾ ਦੇਣ ਜਿਹੜਾ ਇਹਨਾਂ ਨੇ ਸ਼ਿਕਾਇਤ ਕੀਤੀ ਹੈ। ਪਰ ਬਾਲੀ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਬੜਾ ਛੋਟਾ ਜਿਹਾ ਕੰਮ ਹੈ ਜੀ, ਇਹਨੂੰ ਲੈ ਕੇ ਤੁਸੀਂ ਕੋਰਟ 'ਚ ਚਲੇ ਗਏ? ਤੁਸੀਂ ਕੋਰਟ ਦਾ ਵੀ ਕਿਹਾ ਜਾਂਦਾ ਵੀ ਸਮਾਂ ਬਹੁਤ ਕੀਮਤੀ ਹੈ, ਬਹੁਤ ਸਾਰੇ ਕੇਸਿਸ ਪਹਿਲੇ ਚੱਲਦੇ ਨੇ, ਉਹ ਕੋਰਟ ਦਾ ਸਮਾਂ ਵੀ ਖਰਾਬ ਹੋਊਗਾ।
ਭੰਡਾਰੀ ਜੀ, ਦੇਖਣ ਦੀ ਗੱਲ ਆ, ਆਪਣੀ ਆਪਣੀ ਫੀਲਿੰਗ ਦੀ ਗੱਲ ਆ। ਮੇਰੇ ਹਿਸਾਬ ਦੇ ਨਾਲ ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈਗਾ। ਇਹਦੇ ਵਿੱਚ ਕਰੋੜਾਂ ਦੇ ਵੈਲਿਊ ਦੀ ਉਹ ਹੈਗੀ ਹੈ ਔਰ ਸਿਰਫ ਇੱਥੇ ਹੀ ਨਹੀਂ ਹੈਗੀ। ਤੁਸੀਂ ਆਲਰੇਡੀ ਦੇਖੋਗੇ ਨਿਊਜ਼ਪੇਪਰਸ ਨੇ ਹੋਰ ਵੀ ਬਹੁਤ ਜਗ੍ਹਾ 'ਤੇ ਆਲਰੇਡੀ ਇਸ ਦੇ ਉੱਤੇ ਮੈਨੂੰ ਪਤਾ ਲੱਗਾ ਕਿ ਹੋਰ ਵੀ ਕਈ ਜਗ੍ਹਾ ਦੇ ਉੱਤੇ ਬਹੁਤ ਵੱਡੀ ਕੋਸਟਲੀ ਜਿਹੜੀ ਹੈਗੀ ਹੈ, ਗ੍ਰਿਲਸ ਜਿਹੜੀਆਂ ਹੈਗੀਆਂ ਚੋਰੀ ਹੋਈਆਂ। ਇਸ ਤਰ੍ਹਾਂ ਹੀ ਸਾਡੇ ਜਿਹੜੀ ਉਹ ਮੇਨ ਸਾਡੇ ਜਿਹੜਾ ਹੈਗਾ ਜਿਹੜਾ ਬ੍ਰਿਜ ਹੈਗਾ, ਉਹਦੇ ਥੱਲੇ ਪੂਰੀ ਦੀ ਪੂਰੀ ਇੱਕ ਵਾਰੀ ਪਾਈਪ ਚੋਰੀ ਹੋ ਗਈ ਸੀ, ਕਿੰਨੀ ਕਰੋੜਾਂ ਰੁਪਏ ਦੀ, ਜਦੋਂ ਪਾਣੀ ਉੱਤੋਂ ਥੱਲੇ ਆਇਆ, ਜਿਹਨੂੰ ਅਸੀਂ ਕਹਿੰਦੇ ਬਾਈਕ ਜਿਹੜਾ ਉਹ ਬ੍ਰਿਜ ਕਹਿੰਦੇ ਜਿਹੜਾ elevated road, yes, elevated road ਦੇ ਥੱਲੇ ਸਾਰੀ ਇਸ ਤਰ੍ਹਾਂ ਦੀ ਚੋਰੀ ਆਈ ਨਹੀਂ, ਸਾਰੇ ਟਰੀ ਗਾਰਡ ਚੋਰੀ ਹੋ ਗਏ।
ਜੀ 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 Elevated road.
ਮੇਰੇ ਹਿਸਾਬ ਦੇ ਨਾਲ ਜਿੰਨ ਇੰਨੀ ਕੁ ਵੱਡਾ ਇੱਕ ਸਕੈਂਡਲ ਹੈ ਜਾਂ ਇੰਨੀ ਵੱਡੀ ਚੋਰੀ ਹੈ ਜਿਹੜੀ ਛੋਟੀ ਚੀਜ਼ ਨਹੀਂ ਹੈਗੀ। ਜੇ ਅਸੀਂ ਲੱਭੀਏ ਤਾਂ ਬਹੁਤ ਵੱਡੀ ਹਿਊਜ ਅਮਾਉਂਟ ਨਿਕਲ ਸਕਦੀ ਹੈ।
ਨਹੀਂ ਨਹੀਂ ਬਾਲੀ ਸਾਹਿਬ, ਪੁਲਿਸ ਵੀ ਕਿੱਥੇ ਕਿੱਥੇ ਜਾਏਗੀ, ਕਾਰਪੋਰੇਸ਼ਨ ਦੇ ਅਫਸਰ ਵੀ ਕਿੱਥੇ ਕਿੱਥੇ ਜਾਣਗੇ, ਚੋਰ ਚੋਰੀਆਂ ਕਰਨੋਂ ਤੇ ਮੁੜਦੇ ਨਹੀਂ ਜੀ।
ਇੱਕ ਇੱਕ ਜਨਰਲ ਹੈਗੀ ਹੈ ਜੀ, ਇਹ ਜਿਹੜੀ ਹੈਗੀ ਓਪੀਨੀਅਨ ਹੈ, ਕਿਉਂਕਿ ਸਾਨੂੰ ਆਦਤ ਪੈ ਗਈ ਗੱਲ ਕਹਿਣ ਦੀ ਕਿ ਛੋਟੀ ਮੋਟੀ ਚੀਜ਼ ਕਿ ਪੁਲਿਸ ਪੁਲਿਸ ਦਾ ਕੰਮ ਹੈ, ਇੱਕ ਪੈਸੇ ਦੀ ਵੀ ਚੋਰੀ ਹੁੰਦੀ ਇਨਵੈਸਟੀਗੇਸ਼ਨ ਕਰਨਾ, ਜਾਂ ਪੁਲਿਸ ਦੱਸੇ ਕਿ ਇਨਵੈਸਟੀਗੇਸ਼ਨ ਕਿਉਂ ਨਹੀਂ ਕਰਨਾ ਚਾਹੁੰਦੀ।
ਓਪੀਨੀਅਨ
ਜੇ ਪੁਲਿਸ ਨੂੰ ਲੱਗਦਾ ਕਿ ਕੋਈ ਰਿਸੋਰਸਿਸ ਨਹੀਂ ਹੈਗੇ ਤਾਂ ਗਵਰਨਮੈਂਟ ਕੋਲੋਂ ਮੰਗੇ ਜਾਂ ਜੋ ਵੀ ਇਹ ਦੱਸੇ। ਐਸੇ ਵਾਸਤੇ ਅਸੀਂ ਕੋਰਟ ਦੇ ਵਿੱਚ ਗਏ ਹਾਂ, let the police come, let the, ਕਿਉਂਕਿ ਜੇ ਮੈਨੂੰ ਕੰਪਲੇਂਟ ਕਰਨੀ ਪਈ, because it ਸਾਡੀ ਲਿਮੀਟੇਸ਼ਨ ਹੈ ਕਿ ਜਦੋਂ ਅਸੀਂ ਕੰਪਲੇਂਟ ਕਰਨੀ ਹੈ ਸਾਨੂੰ ਕਿਸੇ ਇੱਕ ਬੰਦੇ ਦੇ ਉੱਤੇ ਕਰਨੀ ਪੈਂਦੀ ਹੈ। ਹੁਣ ਪੁਲਿਸ ਕਮਿਸ਼ਨਰ ਸਾਹਿਬ ਦੱਸਣਗੇ ਕਿੰਨੇ ਕਿੰਨੇ ਚੋਰ ਲੱਭਣੇ ਸੀਗੇ, ਕਿੰਨੇ ਨਹੀਂ, ਕਿਉਂ ਨਹੀਂ ਲੱਭੇ ਗਏ।
ਮਤਲਬ ਤੁਸੀਂ ਬਾਈ ਨੇਮ ਇਹਨਾਂ ਨੂੰ ਦੋਨਾਂ ਕਮਿਸ਼ਨਰ,
ਵੀ ਉਹ ਜੀ ਉਹ ਇੱਕ ਪ੍ਰੋਸੀਜਰ ਹੈ ਕਿ ਸਾਨੂੰ ਬਾਈ ਨੇਮ ਹੀ ਬਣਾਉਣਾ ਪੈਂਦਾ ਹੈ।
ਮਤਲਬ ਕਾਰਪੋਰੇਸ਼ਨ ਦੇ ਕਮਿਸ਼ਨਰ ਇਸ ਵੇਲੇ ਨੇ ਹਰਪ੍ਰੀਤ ਸਿੰਘ,
ਹਾਂਜੀ, ਹਰਪ੍ਰੀਤ ਹਰਪ੍ਰੀਤ ਸਿੰਘ ਜੀ ਸਾਡੇ ਆਈਏਐਸ ਆਫੀਸਰ ਨੇ, ਬੜੇ ਸਾਡੇ ਮਾਣਯੋਗ, ਸਾਡੇ ਮੇਰੇ ਆਦਰਨੀय ਕਮਿਸ਼ਨਰ ਨੇ, ਪਰ ਮੇਰੀ ਮਜਬੂਰੀ ਹੈ ਕਿ ਉਹਨਾਂ ਨੂੰ ਹੀ ਬਣਾਉਣਾ। ਉਹ ਦੱਸਣਗੇ ਕਿ ਕਿਹੜੇ ਕਿਹੜੇ ਜੇਈ ਨੇ ਉਹਨਾਂ ਦੇ ਡਿਪਾਰਟਮੈਂਟ ਦੇ, ਕਿਹੜੇ ਐਸਈ ਨੇ, ਰਿਟਾਇਰਡ ਨੇ।
ਤੇ ਇਸ ਤਰ੍ਹਾਂ ਹੀ ਪੁਲਿਸ ਕਮਿਸ਼ਨਰ
ਪੁਲਿਸ ਕਮਿਸ਼ਨਰ ਵੀ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਨੇ ਸਾਡੇ, ਬੜੇ ਉਹ ਵੀ ਬੜੇ ਬੜੇ ਨੇਕ ਅਫਸਰ ਨੇ ਸਾਡੇ। ਪਰ ਪਰ ਨਹੀਂ ਨਹੀਂ ਕੋਰਟ 'ਚ ਤੇ ਉਹਨਾਂ ਨੂੰ ਨਹੀਂ ਲੈ ਕੇ ਗਏ, ਉਹਨਾਂ ਦੇ ਕੋਈ ਨਾ ਕੋਈ ਬੰਦਾ ਪੇਸ਼ ਹੋਏਗਾ, ਉਹਨਾਂ ਦੇ ਪਹਿਲੇ ਤੋਂ ਜਾਣ ਬਿਹਾਫ ਤੇ ਪੇਸ਼ ਹੋਣਗੇ, ਦੱਸਣਗੇ ਜਿਹੜਾ ਰਿਸਪੌਂਸੀਬਲ ਹੈ, ਕਿਉਂਕਿ ਸਾਡੀ ਤੇ ਇੱਕ ਮਤਲਬ ਪ੍ਰੋਸੀਜਰ ਹੈ ਨਾ ਜੀ, ਸਾਨੂੰ ਇੱਕ ਉਹ ਬੰਦੇ ਨੂੰ ਪੁਆਇੰਟ ਆਊਟ ਕਰਨਾ ਹੈ ਤਾਂ ਕਿ ਜਿਹਨੂੰ ਪੁੱਛੇ ਜੀ ਜੀ ਕੋਰਟ ਉਹਨੂੰ ਹੀ ਪੁੱਛੇਗੀ ਕਿ ਤੁਸੀਂ ਆਓ ਤੇ ਦੱਸੋ ਕਿ ਤੁਸੀਂ ਇਹਦੇ ਬਾਰੇ ਕੀ ਜਵਾਬ।
ਚੰਗੇ ਨੇਕ ਨੇਕ ਅਫਸਰ ਚੰਗੇ, ਉਹਨਾਂ ਨੂੰ ਕੋਰਟ 'ਚ ਲੈ ਗਏ ਤੁਸੀਂ, ਮਤਲਬ ਜ਼ਿੰਮੇਵਾਰੀ ਫਿਕਸ ਕਿਸੇ ਦੀ ਕੀਤੀ। ਅੱਛਾ ਕੋਰ ਸਾਹਿਬ, ਇੱਕ ਬਾਲੀ ਸਾਹਿਬ ਦੇਖੋ, ਸਾਨੂੰ ਮਤਲਬ ਮੈਨੂੰ ਲੱਗਦਾ ਵੀ ਇਹਦੇ ਤੋਂ ਹੋਰ ਬੜੀਆਂ ਵੱਡੀਆਂ ਪ੍ਰੋਬਲਮ ਸ਼ਹਿਰ ਦੇ ਵਿੱਚ ਹੈਗੀਆਂ। ਤੁਸੀਂ ਦੇਖੋ ਨਾ, ਅਵਾਰਾ ਕੁੱਤਿਆਂ ਦੀ ਭਰਮਾਰ ਆ, ਕੁੱਤਾ ਕਹਿੰਦੇ ਨੇ ਬੰਦੇ ਨੂੰ ਖਾ ਜਾਵੇ, ਮਾਰ ਦੇਵੇ, ਬੱਚਿਆਂ ਦੀ ਕਈ ਸਾਰੀਆਂ ਘਟਨਾਵਾਂ ਪਿੱਛੇ ਨਜ਼ਰ ਆਉਂਦੀਆਂ, ਨਸ਼ਰ ਵੀ ਹੁੰਦੀਆਂ, ਤੇ ਉਹ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਐਕਸੀਡੈਂਟ ਹਰ ਰੋਜ਼ ਹੁੰਦੇ ਨੇ। ਵੀ ਇਹ ਇਹ ਗਰਿੱਲਾਂ ਚੋਰੀ ਹੋਣ ਦੇ ਨਾਲ ਦੇਖੋ ਕੋਈ ਜ਼ਿਆਦਾ ਬਹੁਤਾ ਨੁਕਸਾਨ ਤਾਂ ਨਹੀਂ ਹੋਇਆ, ਵੀ ਜਿਹੜੀ ਇਹ ਸੋਸ਼ਲ ਇਸ਼ੂਜ਼ ਨੇ ਕਿ ਚੀਨ ਦੀ ਡੋਰ ਬੜੀ ਵੱਡੀ ਸਮੱਸਿਆ ਹੈ, ਵੀ ਇਹ ਸੋਸ਼ਲ ਇਸ਼ੂ ਨੂੰ ਲੈ ਕੇ ਵੀ ਤੁਸੀਂ ਕੁਝ ਕਰੋਗੇ? ਫਿਰ ਨਾਲ ਦੀ ਨਾਲ ਇਹਦਾ ਮੇਰਾ ਸਵਾਲ ਹੈ, ਇਲੀਗਲ ਬਿਲਡਿੰਗਾਂ ਧੜਾ ਧੜ ਬਣ ਗਈਆਂ, ਇੰਪਰੂਵਮੈਂਟ ਟਰਸਟ ਵੇਖੋ ਨਾ, ਟੈਂਡਰ ਪੈਂਦੇ ਸਿਰਫ ਪੈਸੇ ਖਾਣ ਨੂੰ, ਕੰਮ ਕੋਈ ਹੁੰਦਾ ਨਹੀਂ। ਵੀ ਇਹ ਵਾਲੀਆਂ ਜਿਹੜੀਆਂ ਸਾਰੀਆਂ ਪ੍ਰੋਬਲਮਸ ਹੈ, ਕਿਆ ਤੁਹਾਨੂੰ ਗਰਿੱਲਾਂ ਦੀ ਪ੍ਰੋਬਲਮ ਬਹੁਤ ਵੱਡੀ ਲੱਗੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ, ਤੇ ਤੁਸੀਂ ਆਪਣੇ ਜਿਹੜੇ ਕਮਿਸ਼ਨਰ ਕਾਰਪੋਰੇਸ਼ਨ ਨੇ ਆਈਏਐਸ ਅਫਸਰ ਹਰਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਕ੍ਰਿਮੀਨਲ ਜਿਹੜੀ ਹੈ ਕੰਪਲੇਂਟ ਦਾਇਰ ਕਰਤੀ ਜੀ?
It is a tip of iceberg. ਆਪਾਂ ਇੱਥੋਂ ਸ਼ੁਰੂ ਹੋਏ ਹਾਂ। ਦੇਖੋ, ਇਹ ਮੇਰੀ ਲਿਮਿਟਿਡ ਟਾਈਮ ਹੈ, ਮੈਂ ਉਹਦੇ ਕਰਾਂਗਾ।
ਜੀ
ਮੈਂ ਤੇ ਹੋਰ ਵੀ ਆਪਣੇ ਸ਼ਹਿਰੀਆਂ ਨੂੰ ਕਹਾਂਗਾ ਕਿ ਆਪਣੇ ਆਪਣੇ ਆਪ ਤੋਂ ਉੱਠ ਕੇ ਜਨਹਿਤ ਦੇ ਵਿੱਚ ਜਾਣ। ਜਿਸ ਮੈਂ ਤੇ ਕਹਿੰਦਾ ਵਾਂ, ਜੇ ਅਸੀਂ ਇੱਕ ਇੱਕ ਵੀ ਜਨਹਿਤ ਦੇ ਵਿੱਚ ਸ਼ਿਕਾਇਤ ਕਰੀਏ ਤੇ ਮੇਰੇ ਖਿਆਲ ਸਾਡਾ ਦੇਸ਼ ਜਿਹੜਾ ਕਿ ਇੱਕ ਸਾਲ ਦੇ ਵਿੱਚ ਹੀ ਠੀਕ ਹੋ ਜਾਏ।
ਜੀ।
ਸੋ ਮੈਂ ਮਾਫੀ ਚਾਹੁੰਦਾ ਕਿ ਮੈਨੂੰ ਇਸ ਚੀਜ਼ ਨੂੰ ਹਾਈਲਾਈਟ ਕਰਨਾ ਪਿਆ, ਕਿਉਂਕਿ ਮੈਂ ਤੇ ਟਿਪ ਆਫ ਆਈਸਬਰਗ ਕਹਿੰਦਾ, ਇੱਥੋਂ ਸ਼ੁਰੂ ਹੋਇਆ, ਹੋਰ ਵੀ ਕਈ ਚੋਰੀਆਂ ਜਾਂ ਹੋਰ ਵੀ ਕਈ ਚੀਜ਼ਾਂ ਲੱਭੀਆਂ ਜਾ ਸਕਦੀਆਂ।
ਜੀ
ਹੁਣ ਜੇ ਤੁਸੀਂ ਕਿਹਾ ਕਿ ਜਿਹੜੀਆਂ ਡਿਫਰੈਂਟ ਸਰਵਿਸਿਜ਼ ਨੇ ਮਿਊਨਿਸਪਲ ਬਾਡੀਜ਼ ਵੱਲੋਂ ਦੇਣ ਦੀਆਂ, ਲੋਕਲ ਬਾਡੀਜ਼ ਵੱਲੋਂ ਦੇਣ ਦੀਆਂ, ਜਿਹਦੇ ਵਿੱਚ ਕਾਰਪੋਰੇਸ਼ਨ ਵੀ ਆ ਗਈ, ਜਿਹਦੇ ਵਿੱਚ ਇੰਪਰੂਵਮੈਂਟ ਟਰਸਟ ਵੀ ਆ ਗਈ। ਪਹਿਲੀ ਗੱਲ ਇੰਪਰੂਵਮੈਂਟ ਟਰਸਟ ਤੇ ਚੱਲੀਏ। ਇੰਪਰੂਵਮੈਂਟ ਟਰਸਟ ਦਾ ਜਿਹੜੀਆਂ ਹੈਗੀਆਂ, ਉਹ ਇੰਨੀਆਂ ਕੁ ਵੱਡੀਆਂ ਭ੍ਰਿਸ਼ਟਾਚਾਰ ਦਾ ਅੱਡਾ ਹੈਗੀਆਂ, ਤੁਸੀਂ ਵੀ ਰੋਜ਼ ਖਬਰਾਂ ਲਗਾ ਰਹੇ ਹੋ, ਉਹਨਾਂ ਦੇ ਕਿਸੇ ਦੇ ਕੰਨ ਤੇ ਜੂੰ ਰੇਂਗਣੀ ਨਹੀਂ, ਕਿਉਂਕਿ ਇੰਪਰੂਵਮੈਂਟ ਟਰਸਟਾਂ ਦੇ ਜਿਹੜੇ ਵੀ ਟਰਸਟੀ ਬੰਦੇ ਨੇ ਜਾਂ ਜਿਹੜੇ ਬੰਦੇ ਨੇ, ਉਹਨਾਂ ਦੀ ਸੇਵਾ ਕਰਨ ਦੀ ਕੋਈ ਭਾਵਨਾ ਨਹੀਂ ਹੁੰਦੀ, ਕਿਉਂਕਿ ਉਹਨਾਂ ਕੋਲ ਕੋਈ ਕੁਆਲੀਫਿਕੇਸ਼ਨ ਵੀ ਨਹੀਂ ਹੁੰਦੀ, ਕੋਈ ਉਹਨਾਂ ਨੂੰ ਕੋਈ ਟਾਊਨ ਪਲੈਨਿੰਗ ਦਾ ਪਤਾ ਨਹੀਂ ਹੁੰਦਾ।
ਜੀ
ਬਾਜ਼ਾਰ 'ਚੋਂ ਚੁੱਕ ਕੇ ਬੰਦਾ ਲਗਾ ਦਿੱਤਾ ਜਾਂਦਾ। ਪ੍ਰੈਰੋਗੇਟਿਵ ਹੈ ਜੀ, ਆਲਰੇਡੀ ਉਹਦੀ ਵੀ ਇੱਕ ਪੀ ਆਈ ਲਗਾਈ ਹੋਈ ਹੈ ਕਿ ਤੁਸੀਂ ਕਾਰਪੋਰੇਸ਼ਨ ਦੇ ਜਿਹੜੇ ਬੰਦੇ ਨੇ ਉਹ ਪ੍ਰੋਪਰ ਲਾਓ। ਜੀ, ਮੈਂ ਤੁਹਾਨੂੰ ਪੂਰੀ ਗੱਲ ਦੱਸਾਂ, ਜੇ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਐਕਟ ਪੜ੍ਹੋ, ਆਪਣਾ ਐਮ ਸੀ ਐਕਟ ਪੜ੍ਹੋ, ਚੌਂਤੀ ਸੌ ਸਰਵਿਸਿਜ਼ ਨੇ। ਤੁਸੀਂ ਆਪਣਾ ਬੂਹਾ ਬਾਹਰ ਨੂੰ ਨਹੀਂ ਖੋਲ ਸਕਦੇ, ਨੁੱਕਰ ਵਾਲੀ ਕੋਠੀ ਗੋਲ ਹੋਣੀ ਚਾਹੀਦੀ ਹੈ, ਇੰਨੀ ਤੋਂ ਉੱਚੀ ਹਾਈਟ ਤੇ ਤੁਸੀਂ ਬਿਲਡਿੰਗ ਨਹੀਂ ਬਣਾ ਸਕਦੇ, ਡੌਗ ਪਾਰਕਸ ਹੋਣੇ ਚਾਹੀਦੇ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ, ਸਾਡਾ ਐਡਾ ਵੱਡਾ ਹਸਪਤਾਲ ਜਿਹੜਾ ਕਿ ਹਿੰਦੂ ਸਭਾ ਸਕੂਲ ਦੇ ਨਾਲ ਹੁੰਦਾ ਹੁੰਦਾ ਸੀਗਾ, ਜਿੱਥੇ ਕਿ ਮੇਰੇ ਘਰ ਦਾ ਇੱਕ ਬੱਚਾ, ਮੇਰਾ ਆਪਣੀ ਬੇਟੀ ਉਸ ਜਗ੍ਹਾ ਤੇ ਪੈਦਾ ਹੋਈ।
ਜੀ
ਅੱਜ ਉਸ ਐਡੀ ਅਰਬਾਂ ਕਰੋੜਾਂ ਦੀ ਬਿਲਡਿੰਗ ਔਰ ਸਰਵਿਸਿਜ਼ ਦੇਖੋ, ਸਰਵਿਸਿਜ਼ ਦੀ ਆਪਾਂ ਗੱਲ ਕਰੀਏ, ਬਿਲਡਿੰਗ ਦੀ ਗੱਲ ਛੱਡੀਏ ਕਿ ਸਾਡੇ ਕੋਲ ਹੈਲਥ ਸਰਵਿਸ ਹੀ ਕੋਈ ਨਹੀਂ ਰਹੀ ਕਾਰਪੋਰੇਸ਼ਨ ਕੋਲ ਜਿਹੜੀ ਉਹਨੂੰ ਦੇਣੀ ਸੀਗੀ।
ਮੈਂ ਨਹੀਂ ਮੈਂ ਮੈਂ ਇਸੇ ਕਰਕੇ ਤੇ ਬਾਲੀ ਸਾਹਿਬ ਤੁਹਾਨੂੰ ਕਿਹਾ ਵੀ ਇਹ ਵਾਲੀਆਂ ਬੜੀਆਂ ਇਸ਼ੂ ਸੀਗੇ
ਮੇਰੇ ਕੋਲ ਪੰਜ ਹਜ਼ਾਰ ਪ੍ਰੋਬਲਮਸ ਨੇ।
ਜੀ।
ਮੈਂ ਤੁਸੀਂ ਮੇਰਾ ਬੜਾ ਅੱਛਾ ਮੇਰੇ ਦਿਲ ਤੇ ਤੁਸੀਂ ਇਹ ਗੱਲ ਦੱਸਾਂ ਤੁਹਾਨੂੰ, ਤੁਸੀਂ ਮੇਰੇ ਦਿਲ ਤੇ ਚੋਟ ਕਰਦੇ ਹੋ।
ਤੁਸੀਂ ਤੁਸੀਂ ਪੰਜ ਹਜ਼ਾਰ ਹਾਂਜੀ
ਮੈਨੂੰ ਈਸ਼ਵਰ ਨੇ ਪੰਜ ਸੌ ਹੱਥ ਦਿੱਤੇ ਹੁੰਦੇ ਤੇ ਮੈਂ ਪੰਜ ਸੌ ਕੰਪਲੇਂਟ ਪਾਉਂਦਾ, ਔਰ ਮੈਂ ਚਾਹੁੰਦਾ, ਹੇ ਪ੍ਰਭੂ, ਮੈਨੂੰ ਬਾਰ-ਬਾਰ ਜਨਮ ਦੇਈਂ ਇਸ ਦੁਨੀਆ ਤੇ, ਜੇ ਮੈਂ ਚਲਾ ਜਾਵਾਂ ਤੇ ਮੈਂ ਇਸ ਜਿਹੜੀਆਂ ਪ੍ਰੋਬਲਮਸ ਹੈਗੀਆਂ, ਖਾਸ ਕਰਕੇ ਕਾਰਪੋਰੇਸ਼ਨ ਦੀ ਪ੍ਰੋਬਲਮ ਆ, ਮੈਂ ਤੁਹਾਨੂੰ ਦੱਸ, ਸਭ ਨਾਲੋਂ ਵਧੀਆ ਸਾਡੀ ਸੈਂਟਰ।
ਜੀ
ਅੱਜ ਵੀ ਸੈਂਟਰ ਦੇ ਵਿੱਚ ਤੁਹਾਨੂੰ ਸਭ ਨਾਲੋਂ ਘੱਟ ਭ੍ਰਿਸ਼ਟਾਚਾਰ ਨਜ਼ਰ ਆਉਣਗੇ। ਅੱਜ ਵੀ ਬੜੇ ਬੜੇ ਵੱਡੇ ਹਾਈਵੇ ਬਣ ਰਹੇ ਨੇ। ਉਸ ਤੋਂ ਥੱਲੇ ਆਉਂਦੀ ਸਟੇਟ, ਸਟੇਟ 'ਚ ਉਸ ਤੋਂ ਜ਼ਿਆਦਾ ਭ੍ਰਿਸ਼ਟਾਚਾਰ, ਤੇ ਜਿੱਥੇ ਥੱਲੇ ਆਈਏ ਲੋਕਲ ਬਾਡੀ, ਤੁਸੀਂ ਸਾਡੀ ਲੋਕਲ ਹਰ ਪੰਚਾਇਤ, ਹਰ ਭ੍ਰਿਸ਼ਟਾਚਾਰ। ਲੋਕਲ ਬਾਡੀ ਦਾ ਮਤਲਬ ਹੈ ਪੈਸੇ ਕਮਾਉਣਾ।
ਨਹੀਂ ਬਾਲੀ ਸਾਹਿਬ, ਵੈਸੇ ਜੇ ਹ- ਮੈਂ ਅ, ਤੁਸੀਂ ਦੱਸਿਆ ਸੀਗਾ ਵੀ ਇੰਪਰੂਵਮੈਂਟ ਟਰਸਟ ਦੇ ਹਰਿਆਣਾ 'ਚ ਭੰਗ ਹੋ ਸਕਦੇ ਨੇ, ਤੇ ਇੱਥੇ ਇੰਪਰੂਵਮੈਂਟ ਟਰਸਟ ਦਾ ਵੇਖੋ ਹਰ ਸਾਲ ਕਰੋੜਾਂ ਰੁਪਏ ਨਾਲੀਆਂ, ਗਲੀਆਂ, ਟੈਲਾਂ ਲਾਣ, ਟੈਲਾਂ ਪੁੱਟਣ, ਬਿਊਟੀਫਿਕੇਸ਼ਨ ਦੇ ਨਾਂ ਤੇ ਸਟਰੀਟ ਲਾਈਟਾਂ ਜਗਾਉਣ, ਘਾਹ ਪੱਟਣ ਉੱਤੇ ਲਾਏ ਜਾਂਦੇ ਨੇ।
ਬਿਲਕੁਲ। ਦੇਖੋ, ਕਿਹੜਾ ਕਿਹੜਾ ਕਾਰ ਕਿਹੜਾ ਇੰਪਰੂਵਮੈਂਟ ਟਰਸਟ ਦਾ ਕਿਹੜਾ ਚੇਅਰਮੈਨ ਅੰਦਰ ਨਹੀਂ ਹੁੰਦਾ ਨੂੰ ਫਿਰ? ਕਿੰਨੀਆਂ ਐਫ ਆਈ ਆਰ ਹੋ ਗਈਆਂ, ਇੰਨੇ ਬੇਸ਼ਰਮ ਨੇ ਲੋਕ ਕਿ ਇੰਨੀਆਂ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਵੀ ਜਿਹੜੇ ਨਵੇਂ ਬੰਦੇ ਆਉਂਦੇ ਨੇ, ਉਹ ਦੇਸ਼ ਭਗਤੀ ਦੇ ਬਾਰੇ ਘੱਟ ਸੋਚਦੇ ਤੇ ਜ਼ਿਆਦਾ ਤੋਂ ਜ਼ਿਆਦਾ ਗਲਤ ਕੰਮ ਕਰਨ ਦੀ ਕੋਸ਼ਿਸ਼। ਜਿਹੜੇ ਸਾਡੇ ਹੁਣ ਦੇ ਚੇਅਰਮੈਨ ਨੇ, ਜੇ ਤੁਸੀਂ ਉਹਨਾਂ ਨੂੰ ਹੀ ਪੁੱਛੋ ਤਾਂ ਪੁੱਛੋ, ਕਦੀ ਤੁਸੀਂ ਟਾਊਨ ਪਲੈਨਿੰਗ ਤੁਹਾਨੂੰ ਆਉਂਦੀ ਹੈ? ਤੁਹਾਨੂੰ ਪਤਾ ਕਿ ਸ਼ਹਿਰ ਦੀ ਜਿਹੜੀ ਹੈਗੀ ਸੀ ਟਾਊਨ ਪਲੈਨਿੰਗ ਕਰਨੀ ਕਿੱਥੇ? ਚਲੋ ਅਸੀਂ ਇੰਪਰੂਵਮੈਂਟ ਟਰਸਟ ਤੇ ਆਈਏ। ਇੰਪਰੂਵਮੈਂਟ ਟਰਸਟ ਕਾਰਪੋਰੇਸ਼ਨ ਦੇ ਏਰੀਆ 'ਚ ਕੰਮ ਕਰਾ ਰਹੀ ਹੈ। ਜੇ ਤੁਸੀਂ ਕਾਰਪੋਰੇਸ਼ਨ ਦੇ ਏਰੀਆ 'ਚ ਹੀ ਕੰਮ ਕਰਾਉਣਾ ਹੈ, ਗੱਲ ਪਤਾ ਕੀ ਹੈ, ਜ਼ਮੀਨ ਜਿਹੜੀ ਪਰਮਾਤਮਾ ਦਿੱਤੀ ਉਹ ਬੜਾ ਵੱਡਾ ਮਾਲ ਹੈ।
ਜੀ
ਇੰਪਰੂਵਮੈਂਟ ਟਰਸਟਾਂ ਕੋਲ ਜ਼ਮੀਨ ਹੈ, ਐਕਵਾਇਰ ਕਰੋ, ਵੇਚੋ ਤੇ ਕਰੋੜਾਂ ਅਰਬਾਂ ਇੰਨਾ ਕੁ ਰੁਪਈਆ ਹੈਗਾ ਕਿ ਤੁਸੀਂ ਸਾਰੇ ਖਾਈ ਜਾਣਾ, ਉਹਦੇ ਬਾਵਜੂਦ ਵੀ ਨਹੀਂ ਮੁੱਕਦਾ। ਇਸ ਵਾਸਤੇ ਦੀ ਇੰਪਰੂਵਮੈਂਟ ਟਰਸਟਾਂ ਜਿਹੜੀਆਂ ਹੈਗੀਆਂ ਸਭ ਨਾਲੋਂ ਵੱਡੇ, ਕਿਉਂਕਿ ਕਾਰਪੋਰੇਸ਼ਨ ਕੋਲ ਜ਼ਮੀਨਾਂ ਨਵੀਆਂ ਹੈਗੀਆਂ ਨਹੀਂ, ਐਕਵਾਇਰ ਕਰ ਨਹੀਂ ਸਕਦੇ, ਉਹਨਾਂ ਕੋਲ ਕੁਝ ਹੈ ਨਹੀਂ ਆ, ਉਹ ਕਿਤੇ ਇਲੀਗਲ ਕਲੋਨੀ
ਜੀ ਨਹੀਂ ਬਾਲੀ ਸਾਹਿਬ, ਉਹ ਵੀ ਤੇ ਕਰਦੇ ਨਾ ਵੀ ਕਹਿੰਦੇ ਇਲੀਗਲ ਬਿਲਡਿੰਗਾਂ ਬਣਾਓ, ਮਾਲ ਉਹ ਵੀ ਖਾਈ ਜਾਂਦੇ ਆ, ਮਾਲ ਖਾਈ ਜਾਂਦੇ ਉਹ ਵੀ।
ਉਹਨਾਂ ਦੇ ਉਹ ਹੋਟਲ ਬਣਾਈ ਜਾਂਦੇ ਨੇ। ਤੁਸੀਂ ਦੇਖੋ ਕਿੰਨੇ ਤੁਸੀਂ ਕਿੰਨੇ ਹੋਟਲ ਨੇ। ਤੁਸੀਂ ਮੈਂ ਇੱਕ ਹੋਟਲ ਵਾਲੇ ਕੋਲ ਗਿਆ, ਹੋਟਲ ਬਣਾਉਂਦਾ, ਮੈਂ ਕਿਹਾ ਸੁਣਾ ਵੀ ਤੂੰ ਇੱਥੇ ਹੋਟਲ ਬਣਾਈ ਜਾਂਦਾ ਪਿਆ, ਮੈਂ ਨਾਂ ਵੀ ਦੱਸ ਦਿੰਦਾ। ਕਹਿੰਦਾ ਜੀ ਮੈਨੂੰ ਕਿਹਨੇ ਰੋਕਣਾ, ਪੰਜ ਲੱਖ ਰੁਪਈਆ ਮੰਗਦੇ ਨੇ ਜੀ ਪਰ ਸਟੋਰੀ ਦਾ ਪੰਜ ਲੱਖ ਰੁਪਈਆ, ਫੇਰ ਉਹ ਕਹਿੰਦੇ ਜੋ ਮਰਜ਼ੀ ਬਣਾਓ। ਸਿੰਪਲ ਸ਼ਹਿਰੀ ਦਾ ਇਹ ਓਪੀਨੀਅਨ ਹੈਗਾ। ਤੁਸੀਂ ਕੋਈ ਤੁਸੀਂ ਮੈਨੂੰ ਦੱਸੋ ਕਿੰਨੇ ਵਾਰੀ ਜਿਹੜੇ ਐਮ ਟੀ ਪੀ ਨੇ, ਮੈਂ ਤੇ ਵਰਡ ਯੂਜ਼ ਕਰਾਂਗਾ, ਮਾਫੀ ਚਾਹਾਂਗਾ, ਉਹ ਐਮ ਟੀ ਪੀ ਹੋ ਬੇਸ਼ਰਮ ਹੀ ਨੇ ਨਾ, ਜੇ ਇੰਨੀ ਵਾਰੀ ਸਸਪੈਂਡ ਹੁੰਦੇ ਨੇ, ਟਰਮੀਨੇਟ ਹੁੰਦੇ ਨੇ, ਇੰਨਾ ਕੁਛ ਉਹਨਾਂ ਦੇ ਬਾਵਜੂਦ ਹੁੰਦਾ, ਕੋਈ ਹੋਰ ਹੋਵੇ ਟੈਨਸ਼ਨ ਨਾਲ ਹੀ ਵਿਚਾਰਾ ਸਵੇਰੇ ਨਾ ਉੱਠੇ, ਉਹਦੇ ਬਾਵਜੂਦ ਆਪਣੀ ਪੋਸਟ ਨਹੀਂ ਛੱਡਦੇ।
ਨਹੀਂ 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 ਬਾਲੀ ਸਾਹਿਬ, ਵੈ- ਫਿਰ ਸਰਕਾਰ ਨੂੰ ਨਹੀਂ ਇਹਦੇ ਤੇ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ? ਵੇਖੋ ਜੀ, ਇਹ ਜੇ ਇਹਨਾਂ ਦਾ ਕੰਮ ਤੇ ਜਿਵੇਂ ਤੁਸੀਂ ਇਹ ਕਿਹਾ ਵੀ ਕਮਿਸ਼ਨਰ ਸਾਹਿਬ ਦਾ ਤੇ ਇਹਨਾਂ ਦਾ ਕੰਮ ਹੈ ਸਰਕਾਰੀ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਨਾ, ਤੇ ਇਹਨਾਂ ਦਾ ਵੀ ਇਹ ਕੰਮ ਹੈ ਨਾ, ਇਹਨਾਂ ਨੂੰ ਤਨਖਾਹਾਂ ਕਾਹਦੀਆਂ ਮਿਲਦੀਆਂ?
ਹਾਂ ਜੀ, ਹਾਂਜੀ।
ਵੀ ਇਹਨਾਂ ਦਾ ਵੀ ਤੇ ਕੰਮ ਹੈ ਕੋਈ ਗਲਤ ਕੰਮ ਨੂੰ ਰੋਕਣਾ। ਇਹਦਾ ਮਤਲਬ ਵੀ ਤੁਸੀਂ ਆਪ ਕਹਿ ਰਹੇ ਹੋ ਵੀ ਪੰਜ ਲੱਖ ਰੁਪਏ ਇੱਕ ਇੱਕ ਸਟੋਰੀ, ਇੱਕ ਲੈਂਟਰ ਪਾਉਣ ਦਾ ਲੈਂਦੇ ਨੇ, ਤੇ ਫਿਰ ਨਹੀਂ ਨਹੀਂ ਬਿਲਕੁਲ ਠੀਕ ਹੈ, ਹਾਂ ਨਹੀਂ ਦਸ ਲੱਖ ਵੀ ਲੈਂਦੇ ਜੇ
ਨਹੀਂ, ਸੱਚ ਹੈ, ਅੱਜ ਅੱਜ ਦਾ ਰੇਟ ਹੈ, ਮੈਂ ਕਹਿ ਰਿਹਾ ਤੁਹਾਨੂੰ ਬਿਲਕੁਲ ਬਿਲਕੁਲ ਪ੍ਰਾਈਸ ਲਿਸਟ ਰੇਟ ਦੱਸਦਾ ਪੰਜ ਲੱਖ ਰੁਪਈਆ। ਚਲੋ ਮੈਂ ਤੁਹਾਨੂੰ ਤੁਸੀਂ ਮੈਨੂੰ ਗੱਲ ਕਹੀ ਹੈ, ਤੁਸੀਂ ਨਾ ਪੋਲੀਟੀਕਲ ਫਿਲਾਸਫੀ ਦੀ ਗੱਲ ਕਰ ਰਹੇ ਹੋ, ਰਾਮ ਰਾਜੇ ਦੀ ਗੱਲ ਕਰ ਰਹੇ ਹੋ।
ਜੀ। ਨਹੀਂ, ਮੈਂ ਉਹਦੀ ਨਹੀਂ ਗੱਲ ਕਰ ਰਿਹਾ ਬਾਲੀ ਸਾਹਿਬ, ਮੈਂ ਬ- ਬਿਲਕੁਲ ਨਹੀਂ
ਨਹੀਂ ਨਹੀਂ, ਸਟੇਟ ਦੀ ਗੱਲ ਕਰ ਰਹੇ ਹੋ ਨਾ, ਤੁਸੀਂ ਕਿਹਾ ਕਿ ਵੀ ਜੀ ਗਵਰਨਮੈਂਟ ਸੋਚਣਾ ਚਾਹੀਦਾ, ਗਵਰਨਮੈਂਟ ਕਿੱਥੇ ਵਿਚਾਰੀ?
ਨਹੀਂ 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 ਗ- ਮਤਲਬ ਫਿਰ ਕੀ ਹੋਣਾ, ਇਹਦਾ ਹੱਲ ਕੀ ਹੈ? ਵੀ ਇਸ ਤਰ੍ਹਾਂ ਹੀ ਪਿਸਦੇ ਰਵਾਂਗੇ ਅਸੀਂ?
ਇਹਦਾ ਓਨਾ ਚਿਰ ਤੱਕ ਜਿੰਨਾ ਚਿਰ ਜਨਤਾ ਨਹੀਂ ਜਾਗਰਿਤ ਹੋਏਗੀ। ਮੈਂ ਇਲੈਕਸ਼ਨ 'ਚ ਖਲੋਤਾ, ਮੈਂ ਆਪਣਾ ਆਪਣਾ ਪੋਰਟ ਦਿੱਤਾ, ਜਿਹੜਾ ਇਲੈਕਸ਼ਨ ਮੈਨੀਫੈਸਟੋ ਦਿੱਤਾ, ਤੁਸੀਂ ਉਹਨੂੰ ਪੜ੍ਹਨ ਤੋਂ ਬਾਅਦ ਮੈਨੂੰ ਪੰਜਾਹ ਟੈਲੀਫੋਨ ਵੀ ਆਏ ਕਿ ਬਾਲੀ ਸਾਹਿਬ ਤੁਹਾਨੂੰ ਵੋਟ ਪਾ, ਦੋ ਸੌ ਬਾਹਠ ਵੋਟ ਨਹੀਂ ਪਏ ਮੈਨੂੰ।
ਜੀ, ਮੈਨੀਫੈਸਟੋ ਜੀ,
ਤੇ ਜਨਤਾ ਜ਼ਿੰਮੇਵਾਰ ਆ ਆਪਣੇ ਆਪ ਨੂੰ ਜਿਹੜੀ ਹੈਗੀ ਨਾ।
ਨਹੀਂ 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 ਫਿਰ ਤੁਹਾਨੂੰ ਜਿੱਤ ਲੈਂਦੀ ਤੇ ਫਿਰ ਤੁਸੀਂ ਜਿੱਤਾ ਠੀਕ ਸੀ।
ਡੈਫੀਨੇਟਲੀ ਜੇ ਮੈਂ ਜਾਵਾਂ, ਅੱਜ ਵੀ ਮੈਂ ਕਹਿੰਦਾ ਗਵਰਨਮੈਂਟ ਨੂੰ ਕਿ ਜੇ ਮੈਂ ਹੁੰਦਾ ਤੇ ਡੈਫੀਨੇਟਲੀ ਜੇ ਮੈਂ ਅੱਜ ਇੱਕ ਆਰਟੀ ਐਕਟਿਵਿਸਟ ਹੋ ਗਏ, ਜੇ ਆਪਣੇ ਟਾਈਮ ਨੂੰ ਔਰ ਆਪਣੀ ਦੇ ਕੇ ਦੇਸ਼ ਸੇਵਾ ਲਈ ਕਰ ਸਕਣਾ, ਅੱਜ ਵੀ ਆਪਣੇ ਘਰ ਦੇ ਬਾਹਰ।
ਨਹੀਂ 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 ਬਾਲੀ ਸਾਹਿਬ, ਜਦੋਂ ਬੰਦੇ ਕੋਲ ਪਾਵਰ ਆਉਂਦੀ ਨਾ ਜੀ, ਫਿਰ ਉਹਦੀ ਅੱਖਾਂ ਤੇ ਪੱਟੀ ਬੰਨ੍ਹ ਜਾਂਦੀ ਪੈਸੇ ਦੀ, ਤੇ ਮੂੰਹ ਭਰ ਜਾਂਦਾ ਨੋਟਾਂ ਨਾਲ, ਹੱਥ ਵੀ ਭਰ ਜਾਂਦੇ, ਬੋਝੇ ਵੀ ਜੇ ਨੋਟਾਂ ਨਾਲ ਭਰ ਜਾਂਦੇ ਆ।
ਨਹੀਂ ਨਹੀਂ, ਤੁਹਾਡੀ ਗੱਲ ਤੁਹਾ- ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਹੈ, ਲੇਕਿਨ ਫਿਰ ਵੀ ਤੁਹਾਨੂੰ ਮੈਂ ਗੱਲ ਦੱਸਣਾ ਵਾਂ ਕਿ ਜਿਹੜੇ ਬੰਦੇ ਇਮਾਨਦਾਰ ਨੇ ਨਾ, ਉਹਨਾਂ ਨੂੰ ਪਬਲਿਕ ਨਹੀਂ ਪਸੰਦ ਕਰਦੀ। ਮੈਂ ਤੁਹਾਨੂੰ ਇਹ ਗੱਲ ਕਹੀ, ਮੂਲ ਮੰਤਰ ਤੁਹਾਨੂੰ ਕਿਹਾ ਵਾ।
ਨਹੀਂ ਤੇ ਦੇਖੋ, ਭ੍ਰਸ਼ਟਾਚਾਰ ਦੇ ਖਿਲਾਫ ਸਰਕਾਰ ਆਈ ਦੀ ਬਾਲੀ ਸਾਹਿਬ, ਦੇਖੋ ਨਾ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਚੱਲ ਰਿਹਾ ਨਾਰਾ ਮਾਨ ਸਾਹਿਬ ਦਾ।
ਮੈਂ ਤੁਹਾਨੂੰ ਗੱਲ ਸੁਣਨਾ, ਮੈਂ ਤੁਹਾਨੂੰ
ਵੀ ਤੁਸੀਂ ਤੁਸੀਂ ਆਮ ਆਦਮੀ ਪਾਰਟੀ ਦੇ ਫਾਊਂਡਰ, ਨਹੀਂ ਨਹੀਂ, ਫਾਊਂਡਰ ਮੈਂਬਰ ਰਹੇ ਹੋ।
ਨਹੀਂ ਮਾ ਨਹੀਂ, ਮਾਨ ਸਾਹਿਬ ਬਹੁਤ ਅੱਛੇ ਬੰਦੇ ਨੇ। ਨਹੀਂ, ਮਾਨ ਸਾਹਿਬ ਬਹੁਤ ਅੱਛੇ ਬੰਦੇ ਨੇ। ਜੇ ਮਾਨ ਸਾਹਿਬ ਤੁਹਾਡੇ ਕੋਲ ਦੋ ਹਜ਼ਾਰ ਰੁਪਏ ਲੇਡੀਜ਼ ਨੂੰ ਦਿੱਤਾ ਨਹੀਂ ਸੀ ਜਾ ਸਕਦਾ, ਟਾਈਮ ਬਾਉਂਡ ਕੀ ਹੋਈ ਸੀ ਕਿ ਜੋ ਵੀ ਹੈ ਕਿ ਅਸੀਂ ਜਿੱਤਣ ਦੇ ਅਗਲੇ ਦਿਨ ਦਿਆਂਗੇ।
ਨਹੀਂ, ਇੱਕ ਹਜ਼ਾਰ, ਇੱਕ ਹਜ਼ਾਰ।
ਜਿਸ ਤੋਂ ਵੱਡਾ ਤੁਸੀਂ ਝੂਠ ਬੋਲ ਸਕਦੇ, ਝੂਠੇ 'ਚ ਤੇ ਕ੍ਰਿਮੀਨਲ 'ਚ ਕੋਈ ਖਾਸ ਫਰਕ ਨਹੀਂ ਹੈ। ਝੂਠ
ਚਲੋ, ਇਹ ਤੁਹਾਡਾ ਓਪੀਨੀਅਨ ਹੈ ਬਾਲੀ ਸਾਹਿਬ, ਦੇਖੋ ਇਹ ਇਹ
ਨਹੀਂ, ਮੈਂ ਤਾਂ ਉਹਨਾਂ ਨੂੰ ਮੈਂ ਕ੍ਰਿਮੀਨਲ ਮੰਨਣਾ ਜਿਹੜਾ ਬੰਦਾ ਉਹ ਜਨਾਨੀਆਂ ਦੇ ਪੈਸੇ ਖਾ ਰਹੇ ਨੇ ਹਜ਼ਾਰ ਰੁਪਏ ਮਹੀਨਾ। ਜੇ ਤੁਸੀਂ ਵੋਟ ਇਸ ਜਗ੍ਹਾ ਤੋਂ ਲੈ ਕੇ, ਜੇ ਤੁਹਾਡੇ ਕੋਲ ਨਹੀਂ ਸੀ ਦਿੱਤਾ, ਰਿਜ਼ਾਈਨ ਕਰ ਦਿੰਦੇ ਜੀ, ਅਸੀਂ ਇੱਕ ਪਬਲਿਕ ਕਰਦੇ, ਦੁਬਾਰਾ ਇਲੈਕਸ਼ਨ ਕਰਵਾ ਲਓ।
ਅੱਛਾ ਬਾਲੀ ਸਾਹਿਬ, ਮਤਲਬ ਤੁਸੀਂ ਦੇਖ ਜੀ,
ਇੱਥੋਂ ਨਹੀਂ ਨਹੀਂ ਰੁਕੋ, ਜੇ ਚੋਰ ਰਾਜਾ ਹੀ ਚੋਰ ਹੋਏਗਾ, ਜੇ ਤੁਸੀਂ ਮੈਨੂੰ ਕੁਐਸਚਨ ਪੁੱਛੇ ਕਰਨਗੇ, ਰਾਜਾ ਜਿੰਨਾ ਚਿਰ ਇਮਾਨਦਾਰ ਨਹੀਂ ਹੋਏਗਾ।
ਨਹੀਂ ਨਹੀਂ ਨਹੀਂ, ਚੋਰ ਚੋਰ ਨਹੀਂ ਲਫ਼ਜ਼ ਯੂਜ਼ ਕਰ ਸਕਦੇ।
ਨਹੀਂ ਵਰਡ ਕੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਸਾਡਾ ਸਾਡਾ ਭਾਗਵਤ ਕਹਿੰਦਾ ਯਥਾ ਰਾਜਾ ਤਥਾ ਪ੍ਰਜਾ। ਜੇ ਰਾਜਾ ਅੱਛਾ ਹੋਏਗਾ, ਜੇ ਆਪਣੇ ਵਚਨਾਂ ਦਾ ਪੱਕਾ ਹੋਏਗਾ।
ਨਹੀਂ, ਉਹਨਾਂ ਨੇ ਤਾਂ ਬਹੁਤ ਸਾਰੇ ਕਈ ਸਾਬਕਾ ਮੰਤਰੀ ਅੰਦਰ ਕਰਤੇ ਜੀ ਮਾਨ ਸਾਹਿਬ ਨੇ।
ਉਹਨਾਂ ਨੇ ਸਾਬਕਾ ਆਪੋਜੀਸ਼ਨ ਮੰਤਰੀ ਅੰਦਰ ਕੀਤੇ, ਆ ਕੇ ਆਪਣਾ ਵੀ ਮੰਤਰੀ ਕੋਈ ਅੰਦਰ ਕੀਤਾ।
ਨਹੀਂ, ਆਪਣੇ ਬੰਦੇ।
ਜੇ ਆਪਣਾ ਕਰਨਾ ਤਾਂ ਇੰਪਰੂਵਮੈਂਟ ਚੇਅਰਮੈਨ ਦੀ ਇਨਕੁਆਇਰੀ ਕਰਾ ਲੈਣਾ ਆਪਣੇ ਅੰਮ੍ਰਿਤਸਰ ਦੇ ਦੀ, ਜੇ ਨਾ ਨਿਕਲਣ ਇਲੀਗੈਲਿਟੀਜ਼ ਮੈਨੂੰ ਫੜ ਲਓ।
ਚਲੋ ਠੀਕ ਹੈ।
ਤੁਸੀਂ ਹੁਣ ਹੀ ਕਹਿੰਦੇ ਉਹਨਾਂ ਨੇ ਉਹਨਾਂ ਨੇ ਬਿਨਾਂ ਕਿਸੇ ਟੈਂਡਰ ਤੋਂ ਬਿਨਾਂ, ਮੈਂ ਕਰ ਰਿਹਾ, ਉਹ ਵੀ ਇਨਕੁਆਇਰੀ ਸ਼ੁਰੂ ਕਰ ਰਿਹਾ।
ਅੱਛਾ ਜੀ ਜੀ,
ਜਦ ਮਤਾ ਪਾਸ ਹੋਇਆ, ਮੈਨੂੰ ਗੱਲ ਦੱਸੋਗੇ ਟਰਸਟੀ ਕਿੱਥੇ ਨੇ? ਮਤਾ ਟਰਸਟੀਆਂ ਨੇ ਪਾਸ ਕਰਨਾ ਕਿ ਮਤਾ ਆਫੀਸਰਸ ਨੇ?
ਤੁਸੀਂ ਫੂਡ ਫੂਡੀਜ਼ ਦੀ ਗੱਲ ਕਰ ਰਹੇ ਹੋ, ਉਹ ਕਮਿਊਨਿਟੀ ਹਾਲ ਦੀ।
ਬਿਲਕੁਲ ਮਤਾ ਕਰਨਾ, ਬਿਲਕੁਲ ਮਤਾ ਕਰਨਾ ਟਰਸਟੀਆਂ ਨੇ ਪਾਸ, ਮਤਾ ਅਫਸਰਾਂ ਨੇ ਪਾਸ ਨਹੀਂ ਕਰਨਾ।
ਜੀ ਜੀ ਜੀ।
ਪਹਿਲੀ ਗੱਲ, ਤੇ ਜੇ ਇੱਕ ਅਫਸਰ ਨੇ ਮਤਾ ਪਾਸ ਕੀਤਾ, ਤੁਸੀਂ ਦੂਜਾ ਮਤਾ ਪਾਸ ਕਰਕੇ ਤੁਸੀਂ ਦਿੰਦੇ ਪਏ ਹੋ, ਤੁਸੀਂ ਕੋਈ ਐਡਵਰਟਾਈਜ਼ ਕੀਤਾ, ਕੋਈ ਕੀਤਾ, ਉਹ ਤੇ ਚੀਜ਼ਾਂ ਆਉਣਗੀਆਂ। ਆਲਰੇਡੀ ਮੈਂ ਇੰਪਰੂਵਮੈਂਟ ਦੇ ਚੇਅਰਮੈਨ ਦੇ ਖਿਲਾਫ ਕਿ is not competent chairman, ਉਹਦੇ ਤੇ ਤਰਨਤਾਰਨ ਦੇ ਖਿਲਾਫ ਕੋਰਟ 'ਚ ਕੇਸ ਪਾਇਆ। ਹੁਣ ਤੁਸੀਂ ਗੱਲ ਕਹਿੰਦੇ ਹੋ ਕਿ ਵੀ ਕੋਰਟ ਦੇ ਵਿੱਚੋਂ ਟਾਈਮਲੀ ਨਹੀਂ ਲੱਗਦਾ ਪਿਆ ਜਾਂ ਮੇਰੀਆਂ ਕੁਝ ਆਪਣੀ ਮਜਬੂਰੀਆਂ ਹੋਣਗੀਆਂ, ਤੇ ਡੈਫੀਨੇਟਲੀ he can enjoy. ਮੈਂ ਤਾਂ ਅੱਜ ਵੀ ਕਹਿੰਦਾ ਕੰਪੀਟੈਂਟ ਬੰਦੇ ਤੇ ਲਾ ਲਓ, ਤੁਸੀਂ ਰਿਟਾਇਰਡ ਟਾਊਨ ਪਲੈਨਰਸ ਲਾ ਲਓ, ਜਿਹਨੂੰ ਕੋਈ ਟਾਊਨ ਪਲੈਨਿੰਗ ਸਮਝ ਹੋਵੇ।
ਨਹੀਂ, ਉਹ ਫੇਰ ਪੈਸੇ ਖਾਈ ਜਾਣਗੇ ਜੀ, ਜਿਵੇਂ ਤੁਸੀਂ ਕਹਿੰਦੇ ਵੀ ਐਮਟੀਪੀ ਡਿਪਾਰਟਮੈਂਟ ਪੈਸੇ ਲਈ ਜਾਂਦਾ,
ਨਹੀਂ, ਪੈਸਾ ਖਾਣਾ ਜਿਹੜਾ ਜਿਹੜਾ ਜੀ ਉਹ ਤੇ ਇੱਕ ਨਾ ਉਹ ਨਹੀਂ, ਉਹ ਸਾਡੀ ਆਤਮਾ ਦੀ ਆਵਾਜ਼ ਆ।
ਧਰਮ ਸਿੱਧਤ ਕਰ
ਜਿਹਨੇ ਜਿਹਨੇ ਤੇ ਆਪਣੇ ਬੱਚਿਆਂ ਨੂੰ ਚਾਹੁੰਦਾ ਕਿ ਮੇਰੇ ਜਿਹੜੀ ਜਿ ਮੇਰਾ ਪਰਿਵਾਰ, ਮੈਂ ਇੱਕ ਗੱਲ ਦੱਸ ਦਿਆਂ, ਅੰਤ ਕਦੀ ਵੀ ਅੱਛਾ ਨਹੀਂ ਜੀ ਹੋਇਆ ਜਿਹੜਾ ਬੰਦਾ ਭ੍ਰਸ਼ਟਾਚਾਰੀ ਹੋਏਗਾ, ਅੱਜ ਨਹੀਂ ਤਾਂ ਉਹਦੀ ਆਉਣ ਵਾਲੀ ਪੀੜ੍ਹੀਆਂ 'ਚ। ਇਸ ਗੱਲ ਸੁਣੋ, ਰੱਬ ਦੀ ਮਾਰ ਵੀ ਬੜੀ ਹੁੰਦੀ ਜੇ। ਜੋ ਸਾਡੇ ਘਰ ਗੂੰਗੇ ਬਹਿਰੇ ਔਰ ਕ੍ਰਿਪਲਡ ਬੱਚੇ ਜੰਮਦੇ ਨੇ ਜਾਂ ਸਾਡੇ ਬੱਚੇ ਨਸ਼ੇੜੀ ਉੱਠਦੇ ਨੇ।
ਜੀ
ਤੁਸੀਂ ਜੈਇੰਦਰ ਸਿੰਘ ਜੀ ਦੀ ਗੱਲ ਅਸੀਂ ਲੈ ਲਈ ਹੈ, ਵੈਸੇ ਤਾਂ ਉਹ ਚਲੇ ਗਏ ਨੇ।
ਜੀ।
ਜੇ ਤੁਸੀਂ ਉਹਨਾਂ ਦੇ ਪਰਿਵਾਰ 'ਚ ਇੱਕ ਬੜੇ ਅੱਛੇ ਬੱਚੇ ਵੀ ਉੱਠੇ ਸੀ ਤੇ ਬੜੇ ਕੋਈ ਇਹੋ ਜਿਹੇ ਪ੍ਰਿਥੀਪਾਲ ਸਿੰਘ ਜੀ ਸਾਡੇ ਇਕੱਠੇ ਹੁੰਦੇ ਹੁੰਦੇ ਸੀ। ਜੇ ਉਹਨਾਂ ਦੀ ਫੈਮਿਲੀ ਦੀ ਬਾਰੇ ਕੋਈ ਹਿਸਟਰੀ ਸੁਣੋ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਇਮਾਨਦਾਰੀ ਦੇ ਪੈਸੇ ਤੇ ਬੇਈਮਾਨੀ ਦੇ ਪੈਸੇ ਦੇ ਦਾ ਸਾਡੇ ਪਰਿਵਾਰ 'ਤੇ ਵੀ ਕੀ ਅਸਰ ਪੈਂਦਾ।
ਚਲੋ ਬਾਲੀ ਸਾਹਿਬ, ਇੱਕ ਮੇਰਾ ਹੋਰ ਲਾਸਟ ਸਵਾਲ ਹੈ। ਇੰਪਰੂਵਮੈਂਟ ਟਰਸਟ ਦੀ ਤੁਸੀਂ ਗੱਲ ਕੀਤੀ, ਕਾਰਪੋਰੇਸ਼ਨ ਦੇ ਦੇਖੋ ਨਾ, ਮਾਲ ਰੋਡ ਦੇ ਉੱਤੇ ਸਾਰੇ ਜਿਹੜੇ ਦੇ ਜਿੰਨੇ ਸ਼ੋਰੂਮ ਬਣ ਗਏ, ਬੇਸਮੈਂਟਾਂ 'ਚ ਪਾਰਕਿੰਗਾਂ ਸੀਗੀਆਂ, ਸ਼ੋਰੂਮ ਪੈਸੇ ਲੈ ਲੈ ਕੇ।
ਹਾਂਜੀ, ਮੈਂ ਤੁਹਾਨੂੰ ਤੁਹਾਨੂੰ ਉਸ ਗੱਲ ਦੇ ਅਸੀਂ ਰੁਕ ਗਏ। ਮੈਂ ਤੁਹਾਨੂੰ ਕਿਹਾ ਕਿ ਜਿਹੜੀਆਂ ਅਸੀਂ municipal town municipal corporation act ਪੜ੍ਹੀ, ਉਹਦੀ ਇੰਨੀਆਂ ਸੇਵਾਵਾਂ ਹੈਗੀਆਂ। ਬਾਗ ਅਸੀਂ ਬਣਾਉਣੇ ਨੇ, ਮਾਲੀ ਨਹੀਂ ਹੈਗੇ। ਜੇ ਬਾਗ ਹੈਗੇ ਨੇ ਤਾਂ ਉਹਦੀ ਅਸੀਂ ਜਿਹੜੀ ਹੈਗੀ ਆ ਉਹਦੀ ਜਾਲੀ ਜਾਂਦੇ ਹਾਂ। ਹੁਣ ਜੇ ਅਸੀਂ ਅਸੀਂ ਆ ਜਾਈਏ ਟਾਊਨ ਤੇ ਆ ਜਾਈਏ, ਜਿਹੜਾ M T P department, municipal town plan department ਆ ਜਾਓ, ਤੁਸੀਂ ਇੰਨਾ ਕੁ ਤੁਸੀਂ ਯੂਰਨਲਸ ਨਹੀਂ ਬਣਾ ਲਏ, ਤੁਸੀਂ ਟਾਇਲਟਸ ਨਹੀਂ ਬਣਾ ਲਏ, ਤੁਸੀਂ ਪਾਰਕਿੰਗ ਨਹੀਂ ਬਣਾ ਲਏ। ਜਿਹੜੀ ਤੁਹਾਡੀਆਂ ਪਾਰਕਿੰਗਸ ਹੈਗੀਆਂ, ਉਹਦੇ ਤੇ ਮਾਫੀਆ ਬੈਠਾ ਹੈ। ਮੈਂ ਪੰਜ ਸੌ ਜਗ੍ਹਾ ਐਸੇ ਦੱਸ ਦਿੰਦਾ ਜਿੱਥੇ ਪ੍ਰਾਈਵੇਟ ਲੋਕਾਂ ਨੇ ਆਪਣੀ ਮਾਰਕੀਟ ਬਣਾਈ ਹੈ। ਤੁਸੀਂ ਐਗਜ਼ਾਮਪਲ ਇੱਕ ਤੁਹਾਨੂੰ ਜਗ੍ਹਾ ਦੱਸ ਦਿੰਦਾ ਅੱਜ ਵੀ, ਜਿਹਦੇ ਬਾਰੇ ਮੈਨੂੰ ਸ਼ਿਕਾਇਤ ਵੀ ਆਈ ਹੈ। ਸਾਡਾ ਜਿਹੜਾ ਇੰਦਰਾ ਪੈਲਸ ਦੇ ਪੁਲ ਨੂੰ ਅਸੀਂ ਕੀ ਕਹਿੰਦੇ ਹੈਗੇ, ਜਿਹੜਾ ਇੰਦਰਾ ਪੈਲਸ ਪੁਰਾਣਾ ਸਟੇ ਹੁੰਦਾ ਸੀ, ਉਹਦੇ ਉੱਤੇ ਨਵਾਂ ਪੁਲ ਪਿਆ, ਹੁਸੈਨਪੁਰਾ ਪੁਲ, ਉਹਦੇ ਥੱਲੇ ਇੱਕ ਜਗ੍ਹਾ ਹੈਗੀ ਹੈ, ਉਹ ਥੱਲੇ ਸੌ ਗੱਡੀ ਖਲੋਂਦੀ ਹੈ।
ਆ ਹੁਸੈਨਪੁਰੇ ਵਾਲਾ ਪੁਲ।
ਪੰਜ ਹਜ਼ਾਰ ਰੁਪਏ ਮਹੀਨਾ ਕੋਈ ਬੰਦਾ ਲੈ ਰਿਹਾ ਉਹਦਾ ਗੱਡੀ ਖੜੀ ਕਰਨ ਦਾ, ਕਿ ਪੰਜ ਸੌ ਰੁਪਏ ਮਹੀਨਾ ਲੈ ਰਿਹਾ। ਪੈਂਹਠ ਪੈਂਹਠ ਸੌ ਰੁਪਏ ਦੇ ਦੋ ਬੰਦੇ ਰੱਖੇ। ਵਰਬਲ ਕੰਪਲੇਂਟ ਮੈਨੂੰ ਆਈ ਜੇ। ਦੱਸੋ, ਅੱਜ ਪਾਰਕਿੰਗ ਤੁਹਾਡੇ ਮੈਂ ਕੈਮਰੇ ਤੇ ਕਹਿੰਦਾ, ਜਾ ਕੇ ਅਫਸਰਾਂ ਨੂੰ ਦੇਖ ਲਓ ਕਿ ਤੁਸੀਂ ਜਦੋਂ ਦਾ ਇਹ ਪੁਲ ਬਣਿਆ ਵੀ ਤੀਹ ਸਾਲ ਲੰਘ ਗਏ ਨੇ, ਤੁਸੀਂ ਇਹਦੀ ਪਾਰਕਿੰਗ ਨੂੰ ਕੰਟਰੋਲ ਹੀ ਨਹੀਂ ਕਰ ਸਕੇ। ਲੋਕੀ ਪੈਸੇ ਕਮਾ ਰਹੇ ਤੁਹਾਡੀ ਖਾਲੀ ਜਗ੍ਹਾ ਤੋਂ।
ਅੱਛਾ ਚਲੋ ਬਾਲੀ ਸਾਹਿਬ, ਉਮੀਦ ਕਰਦੇ ਹਾਂ ਵੀ ਦੇਖੋ ਤੁਸੀਂ ਸੋਸ਼ਲ ਇਸ਼ੂ ਚੁੱਕਦੇ ਜੇ ਤੁਸੀਂ, ਤਾਂ ਹੀ ਤੁਸੀਂ ਮੇਰੇ ਚੈਨਲ ਤੇ ਵੀ ਅੱਜ ਹੈ ਤੇ ਹੁਣ ਤੁਸੀਂ ਜਿਹੜੀ ਹੈ ਕੀਤੀ ਹੈ ਸੋਲਾਂ ਤਰੀਕ ਨੂੰ ਦੇਖਦੇ ਹਾਂ ਸੋਲਾਂ ਤਰੀਕ ਨੂੰ ਕੋਈ ਪੇਸ਼ ਇਹਨਾਂ ਚੋਂ ਹੁੰਦਾ ਹੈ ਸੋਲਾਂ ਮਾਰਚ ਨੂੰ ਕਿ ਨਹੀਂ ਹੁੰਦਾ।
ਹਾਂ ਹਾਂ
ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ
ਨਹੀਂ ਨਹੀਂ, ਮੈਂ ਮੈਂ ਚੀਜ਼ ਦੱਸ ਦਿਆਂ, ਸੋਲਾਂ ਇਹ ਕ੍ਰਿਮੀਨਲ ਕੰਪਲੇਂਟਸ ਨੇ, ਇਹ ਇਹਦੇ ਵਿੱਚ ਜੇ ਕੋਈ ਨਹੀਂ ਆਪਣੇ ਟਾਈਮ ਤੇ ਦੇਦਾ ਤੇ ਉਹਦੇ ਖਿਲਾਫ ਉਸੇ ਵੇਲੇ ਵਾਰੰਟ ਨਿਕਲਦੇ ਨੇ।
ਜੀ
ਸੋਲਾਂ ਤਿੰਨ ਨੂੰ ਹੰਡਰਡ ਪਰਸੈਂਟ ਸੋਲਾਂ ਤਿੰਨ ਦੇ ਕੀ ਆਰਡਰ ਕੀਤੇ ਨੇ ਸਾਡੇ ਵਰਿੰਦਰ ਕੁਮਾਰ ਜੀ, ਜਿਹੜੇ ਸਾਡੇ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਦੀ ਜਿਹੜੀ ਇਲਾਕਾ ਮੈਜਿਸਟ੍ਰੇਟ ਨੇ, ਉਹਨਾਂ ਨੇ ਆਰਡਰ ਕੀਤੇ ਪੁਲਿਸ ਨੂੰ ਕਿ ਪੁਲਿਸ ਦੀ ਰਿਪੋਰਟ ਪੇਸ਼ ਕਰੋ। ਸੋਲਾਂ ਤਰੀਕ ਤਰੀਕ ਨੂੰ ਹਰ ਹਾਲ 'ਚ ਪੁਲਿਸ ਰਿਪੋਰਟ ਪੇਸ਼ ਪੇਸ਼ ਹੋਏਗੀ ਕਿ ਇਹ ਜਿਹੜੀ ਜ਼ਿੰਮੇਵਾਰ, ਮੇਰੀ ਕੰਪਲੇਂਟ ਵੀ ਜਿਹੜੀ ਚੋਰੀ ਦੀ ਨਹੀਂ ਹੈ। ਮੇਰੀ ਕੰਪਲੇਂਟ ਜਿਹੜੀ ਹੈ, ਮੈਂ ਮੈਂ ਫੇਰ ਆਪਣੀ ਪਬਲਿਕ ਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਸੀਗੇ, ਯਾਨੀ ਕਿ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੇ ਉਹ ਕੰਟਰੋਲ 'ਚ ਹੈ, ਉਹਨਾਂ ਅਧਿਕਾਰੀਆਂ ਨੇ ਜਿੰਨੀ ਗ੍ਰਿਲ ਲੱਗੀ ਹੋਈ ਹੈ ਉਹਨੂੰ ਜਾ ਕੇ ਚੋਰ ਨਹੀਂ ਫੜਨੇ, ਚੋਰ ਨਹੀਂ ਫੜਨੇ, ਚੋਰੀ ਵੀ ਨਹੀਂ ਰੋਕਣੀ, ਲੇਕਿਨ ਜਿਹੜੀ ਚੋਰੀ ਹੁੰਦੀ ਹੈ, ਜੇ ਗਲਤੀ ਨਾਲ ਹੋ ਜਾਂਦੀ ਹੈ ਤਾਂ ਉਹਨੂੰ ਨੋਟਿਸ ਕਰਨਾ ਔਰ ਜਾ ਕੇ ਪੁਲਿਸ ਨੂੰ ਕੰਪਲੇਂਟ ਕਰਨੀ ਔਰ ਰਿਕਾਰਡ ਰੱਖਣਾ ਕਿੰਨੀ ਗ੍ਰਿਲ ਲੱਗੀ ਸੀ, ਕਿੰਨੀ ਚੋਰੀ ਹੋਈ ਤੇ ਕਿੰਨੀ ਬਚੀ।
ਹਾਂ ਨਹੀਂ ਬਾਲੀ ਨਹੀਂ, ਉਹ ਜਿਹੜੀ ਬੀ ਆਰ ਟੀ ਐਸ ਦੀ ਗ੍ਰਿਲ ਸੀ, ਬੀ ਆਰ ਟੀ ਐਸ ਦੀ ਬੱਸਾਂ ਤੇ ਬੰਦ ਪਈਆਂ, ਉਹ ਤੇ ਦੇਖੋ ਨਾ ਬਾਲੀ ਸਾਹਿਬ।
ਉਹ ਵੀ ਮਸਲਾ ਚੁੱਕ ਰਿਹਾ ਜੀ। ਮੇਰੇ ਕੋਲ
ਚਲੋ ਅੱਛਾ ਬਾਲੀ ਸਾਹਿਬ, ਮੇਰਾ ਇੱਕ ਸਵਾਲ ਹੈ ਵੀ ਤੁਸੀਂ ਇਹ ਇਹਦੇ ਲਈ
ਇੱਕ ਇੱਕ ਭੰਡਾਰੀ ਜੀ ਦੀ ਗੱਲ ਕੀਤੀ, ਜਿਹੜੀ ਬਾਨਵੇਂ ਬੱਸਾਂ ਆਈਆਂ, ਜਿਹੜੀਆਂ ਚਾਲੀ ਖੜੀਆਂ ਖੜੀਆਂ ਸੜ ਗਈਆਂ।
ਨਹੀਂ, ਉਹ ਸਿਟੀ ਬੱਸਾਂ ਦੀ ਗੱਲ ਕਰ ਰਹੇ, ਜਿਹੜੀਆਂ ਸੜੀਆਂ ਸੀ ਉਹ ਅਲੱਗ ਹੈ, ਬਾਨਵੇਂ ਬੱਸਾਂ ਅਲੱਗ ਹੈ, ਉਹ ਸਿਟੀ ਬੱਸਾਂ ਅਲੱਗ ਨੇ,
ਹਾਂ, ਨਹੀਂ, ਜਿਹੜੇ ਬੀ ਆਰ ਟੀ ਐਸ ਬੱਸਾਂ ਚੱਲੀਆਂ ਨੇ ਅਲੱਗ ਆਈਆਂ ਸੀਗੀਆਂ ਉਹਦੀਆਂ, ਤੇ ਜਿਹੜੀ ਇਹਨਾਂ ਬੱਸਾਂ ਨੂੰ ਖਿੱਚ ਕੇ ਬੀ ਆਰ ਟੀ ਐਸ ਨਹੀਂ ਲੈਂਦੇ ਉਹਨਾਂ ਨੇ।
ਉਹ ਵੱਖਰੀਆਂ ਸੀਗੀਆਂ। ਹੁਣ ਇੱਕ ਹੁਣ ਈ ਬੱਸ ਦੀ ਵੀ ਗੱਲ ਨਾ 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 ਉਹ ਵੱਖਰੀਆਂ ਬੱਸਾਂ, ਉਹ ਲਾਲ ਰੰਗ ਦੀ ਉਹ ਲਾਲ ਉਹ ਲਾਲ ਰੰਗ ਦੀ ਬੱਸ ਸੀ, ਉਹਦਾ ਨਾਂ ਸੀ ਸਿਟੀ ਬੱਸ।
ਹਾਂ, ਉਹ ਕਾਹਦੇ ਲਈ ਸੀਗੀਆਂ?
ਇਹ B R T S project, ਇਹ ਉਹਨਾਂ ਤੋਂ ਵੱਖਰਾ ਪ੍ਰੋਜੈਕਟ, ਉਹ ਪਈਆਂ ਉੱਥੇ ਖੜੀਆਂ ਖੜੀਆਂ ਕੰਡਮ ਹੋ ਗਈਆਂ
ਤੁਸੀਂ ਇੱਥੇ ਹੀ ਗੱਲ ਸੁਣੋ, ਚਲੋ ਜੋ ਵੀ ਭ੍ਰਿਸ਼ਟਾਚਾਰ ਦੀ ਗੱਲ ਸੁਣੋ, ਇੱਥੇ ਭ੍ਰਿਸ਼ਟਾਚਾਰ ਵੀ ਨਹੀਂ, ਇਹ ਸਰੇਆਮ ਪਾਪ ਨਹੀਂ ਹੈ।
ਜੀ।
ਕੋਈ ਅਫਸਰ 'ਚ ਇੰਨੀ ਤਾਕਤ ਨਹੀਂ ਹੈਗੀ ਕਿ ਉਹ ਕਹੇ ਜੀ ਮੈਂ ਸਵੇਰੇ ਉੱਠ ਕੇ ਇਹੀ ਕੰਮ ਕਰਨਾ ਕਿ ਮੈਂ ਇਹਨੂੰ ਕਿਸੇ ਤਰੀਕੇ ਸਟ੍ਰੀਮਲਾਈਨ ਕਰਾਂ ਜਾਂ ਬੱਸਾਂ ਵਾਪਸ ਹੀ ਭੇਜ ਦਈਏ। ਉਹਦੀ ਤੁਸੀਂ ਖੜੀ ਖੜੀ ਦੀ ਤੁਸੀਂ ਗਰੰਟੀਆਂ ਵਾਰੰਟੀਆਂ ਖਤਮ ਕਰਤੀ।
ਨਹੀਂ ਤਾਂ ਟੈਕਸ ਦੇਈ ਜਾਣ ਲੋਕ ਤੇ ਫਿਰ ਤੇ ਮੁਫਤ ਮੁਫਤ ਅਨਾਜ ਕਿੱਥੋਂ ਮਿਲੇਗਾ ਲੋਕਾਂ ਨੂੰ?
ਨਹੀਂ ਨਹੀਂ, ਮਤਲਬ ਮੈਂ ਆਪ ਸੁਣੋ, ਮੇਰੀ ਗੱਲ ਸੁਣੋ, ਮੈਂ ਲਾ
ਤੁਹਾਨੂੰ ਤੇ ਮੁਫਤ ਬੱਤੀ ਚਾਹੀਦੀ ਹੈ, ਮੁਫਤ ਅਨਾਜ ਚਾਹੀਦਾ ਲੋਕਾਂ ਨੂੰ, ਤੇ ਫਿਰ ਉਹ ਠੀਕ ਹੈ
ਮੈਂ ਇਹਦੀ ਕੀ ਐਕਸਪਲੇਨੇਸ਼ਨ ਦਿੰਦਾ। ਇਹ ਬਾਨਵੇਂ ਬੱਸਾਂ ਵੇਚ ਕੇ ਕੋਈ ਅਫਸਰ ਖਾ ਜਾਂਦਾ, ਉਹ ਘੱਟ ਪਾਪੀ ਸੀਗਾ, ਪਾਪੀ ਤੇ ਹੈ ਹੀ ਸੀ, ਲੇਕਿਨ ਉਹ ਸਾੜਨ ਵਾਲਾ ਜਿਹੜਾ ਨਾ, ਉਹਨੂੰ ਤੇ ਮੈਨੂੰ ਸਮਝ ਮੈਨੂੰ ਖੜੀ ਕਰਕੇ ਸੜਵਾਉਣ ਵਾਲਾ ਬੰਦਾ, ਇਸ ਤੋਂ ਵੱਡਾ ਜਿਹਨੂੰ ਕਹਿੰਦੇ ਆ ਕੌਲਸ, ਜਿਹਨੂੰ ਕਹਿੰਦੇ ਹੈਗੇ ਆ ਬੇਦਰਦ, ਭ੍ਰਿਸ਼ਟਾਚਾਰੀ ਨਹੀਂ, ਬੇਦਰਦ ਨੇ ਉਹਨੂੰ ਬੰਦਾ ਨਜ਼ਰ ਨਹੀਂ ਆਉਂਦਾ।
ਖੜੀਆਂ ਕਰਨ ਵਾਲਾ, ਖੜੀਆਂ ਕਰਨ ਵਾਲਾ ਜੀ। ਅੱਛਾ ਬਾਲੀ ਸਾਹਿਬ, ਤੁਸੀਂ ਇਹ ਇਹਦੇ ਲਈ ਤੇ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਜ਼ਿੰਮੇਵਾਰ ਠਹਿਰਾਤਾ। ਹੁਣ ਜਿਹੜੀਆਂ ਇਲੀਗਲ ਇਮਾਰਤਾਂ ਬਣ ਨਹੀਂ ਨਹੀਂ ਉਹਨਾਂ ਨੂੰ ਤੁਸੀਂ ਕੋਰਟ ਚ ਲੈ ਗਏ ਨਾ ਜੀ।
ਨਹੀਂ ਨਹੀਂ, ਮੈਂ ਕਮਿਸ਼ਨ ਪੁਆਇੰਟ ਆਊਟ ਕੀਤਾ।
ਹੁਣ ਜਿੰਨੀਆਂ ਵੀ ਇਹਦਾ ਮਤਲਬ ਇਲੀਗਲ ਬਿਲਡਿੰਗਸ ਬਣਦੀਆਂ ਜਾਂ ਉਹਨਾਂ ਦੇ ਥੱਲੇ ਜਿਹੜੇ ਵੀ ਕਰਮਚਾਰੀ ਅਧਿਕਾਰੀ ਕੰਮ ਕਰ ਰਹੇ ਨੇ, ਉਹ ਆਪਣੀ ਡਿਊਟੀ ਨੂੰ ਠੀਕ ਢੰਗ ਨਾਲ ਨਹੀਂ ਨਿਭਾਉਂਦੇ, ਕੀ ਉਹਦੇ ਲਈ ਵੀ ਕਮਿਸ਼ਨਰ ਕਾਰਪੋਰੇਸ਼ਨ ਵੀ ਰਿਸਪੌਂਸੀਬਲ ਹੋਣਗੇ?
ਸਰ, ਕਿੰਨੀ ਵਾਰੀ ਤੋਂ ਅੰਦਰ ਜਾ ਚੁੱਕੇ, ਮੈਂ ਤੁਹਾਨੂੰ ਗੱਲ ਤੇ ਕਰਨਾ ਪਿਆ ਵਾਂ।
ਨਹੀਂ ਨਹੀਂ, ਉਹਦੇ ਲਈ ਵੀ ਉਹੀ ਫਿਰ ਜ਼ਿੰਮੇਦਾਰ ਹੋਣਗੇ Corporation commissioner?
ਕੌਣ? ਵੈਸੇ ਮੈਂ ਇੱਕ ਨਵਾਂ ਜਿਹੜੀ ਚੀਜ਼ ਚੱਲ ਰਿਹਾ, ਤੁਸੀਂ ਆਪਣੇ ਘਰ ਦੇ ਅੱਗੇ ਜੇ ਮੰਨ ਲਓ ਕੋਈ ਬੰਦਾ ਆਪਣੀ ਕੋਈ ਵੀ ਆਪਣੀ ਡਿਊਟੀ ਸਮਝਦੇ ਉਹਨੂੰ ਕਰਨੀ ਸੀ, ਨਹੀਂ ਕਰਨੀ, ਉਹਨੂੰ ਤੁਸੀਂ ਸੈਕਸ਼ਨ ਇੱਕ ਸੌ ਛਿਆਸੀ ਆਈਪੀਸੀ ਦੇ ਥੱਲੇ ਤੁਸੀਂ ਉਹਨੂੰ ਇਸੇ ਤਰ੍ਹਾਂ ਹੀ ਖਿੱਚ ਸਕਦੇ ਹੋ ਜਿਵੇਂ ਮੈਂ ਖਿੱਚ ਰਿਹਾ, ਕਿਉਂਕਿ ਮੈਂ ਅੱਗੇ ਪਬਲਿਕ ਇੰਟਰਸਟ ਲਿਟੀਗੇਸ਼ਨ ਕੀਤੀ, ਉਹਦਾ ਇੱਕ ਵੱਖਰਾ ਦਾ ਪ੍ਰਭਾਵ ਸੀਗਾ।
ਜੀ।
ਲੇਕਿਨ ਮੈਂ ਦੇਖਿਆ ਕਿ ਮੈਂ ਇਹਨੂੰ ਨਵੀਂ ਚੀਜ਼ ਦੇਖੀ ਹੈ ਕਿ ਵੀ ਇਹਨੂੰ ਇੱਕ ਸੌ ਛਿਆਸੀ ਦੇ ਥੱਲੇ ਚੱਲ ਕੇ ਦੇਖੀ। ਮੈਨੂੰ ਨਹੀਂ ਪਤਾ ਕਿ ਅਦਾਲਤਾਂ ਦਾ ਇਹਦੇ ਉੱਤੇ ਅੱਗੇ ਕੀ ਇੰਪ੍ਰੈਸ਼ਨ ਬਾਤ, ਲੇਕਿਨ ਐਵੇਂ ਕਿ ਜੇ ਮੈਨੂੰ ਜੂਨੀਅਰ ਅਦਾਲਤ ਜਿਹੜੀ ਮੇਰੀ ਗੱਲ ਦੇ ਉੱਤੇ ਨਹੀਂ ਕਨਵਿੰਸ ਹੋਏਗੀ ਤੇ ਮੈਂ ਸੈਸ਼ਨ ਜਾ ਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗਾ, ਮੈਂ ਹਾਈ ਕੋਰਟ ਤੱਕ ਜਾਵਾਂਗਾ, ਬਜਾਏ ਕਿ ਮੈਂ ਸਿੱਧੀ ਕ੍ਰਿਮੀਨਲ ਰਿਟ ਪਾਵਾਂ। ਮੈਂ ਪਹਿਲੇ ਇੱਕ ਸੌ ਛਿਆਹਠ ਥੱਲੇ ਦੇਖ ਲੈਣਾ ਕਿ ਕੀ ਕਹਿਣਾ ਚਾਹੁੰਦੇ ਨੇ ਕਿ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਨੈਸਰਗਿਕ ਡਿਊਟੀਆਂ ਸੀਗੀਆਂ, ਬਣਦੀਆਂ ਜ਼ਿੰਮੇਵਾਰੀਆਂ, ਉਹ ਇੱਕ ਸਫਾਈ ਸੇਵਕ ਦੀ ਵੀ ਡਿਊਟੀ ਹੈ, ਉਹ ਵੀ ਜ਼ਿੰਮੇਵਾਰ ਹੈ ਜੇ ਆਪਣੀ ਸਫਾਈ ਨਹੀਂ ਕਰਦਾ, ਉਹ ਵੀ ਕ੍ਰਿਮੀਨਲ ਜੇ ਪਾਸੇ ਆਵੇ ਤੇ ਉਹਨੂੰ ਸਜ਼ਾ ਵੀ ਹੋ ਸਕਦੀ, ਜੁਰਮਾਨਾ ਵੀ ਹੋ ਸਕਦਾ।
ਚਲੋ ਅ, ਬਸ ਬਾਲੀ ਸਾਹਿਬ, ਸਮਾਂ ਹੋ ਗਿਆ ਹੈ, ਅਸੀਂ ਇਜਾਜ਼ਤ ਲਈਏ ਦਰਸ਼ਕਾਂ ਕੋਲੋਂ। ਚਲੋ, ਇਹ ਬਾਲੀ ਸਾਹਿਬ ਨੇ ਮੇਰੇ ਖਿਆਲ ਸ਼ਾਇਦ ਇਹ ਪਹਿਲੇ ਅ, ਸ਼ਹਿਰੀ ਹੋਣੇ ਨੇ ਜਿਨ੍ਹਾਂ ਨੇ ਇੰਨੀ ਹਿੰਮਤ ਕੀਤੀ ਹੈ ਕਿ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਤੇ ਪੁਲਿਸ ਕਮਿਸ਼ਨਰ ਦੇ ਖਿਲਾਫ ਹੀ ਇੱਕ ਕ੍ਰਿਮੀਨਲ ਕੰਪਲੇਂਟ ਲੈ ਕੇ ਕੋਰਟ 'ਚ ਪਹੁੰਚ ਗਏ ਨੇ। ਸੋਲਾਂ ਮਾਰਚ ਨੂੰ ਉਹਦੇ ਤੇ ਸੁਣਵਾਈ ਹੋਣੀ ਹੈ। ਚਲੋ, ਅ, ਅਸੀਂ ਉਹ 'ਤੇ ਵੀ ਗੱਲ ਕਰਾਂਗੇ ਵੀ ਸੋਲਾਂ ਤਰੀਕ ਨੂੰ ਜੱਜ ਸਾਹਿਬ ਕੀ ਫੈਸਲਾ ਦਿੰਦੇ ਨੇ। ਬਾਕੀ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬ- ਬਾਲੀ ਸਾਹਿਬ ਨੇ ਇੱਕ ਗੱਲ ਜਿਹੜੀ ਬੜੀ ਅੱਛੀ ਆਖੀ ਹੈ ਵੀ ਹਰ ਬੰਦੇ ਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ ਹੈ, ਹਰ ਬੰਦਾ ਜਾਗਰੂਕ ਹੋਵੇ। ਤੁਹਾਡਾ ਸ਼ਹਿਰ ਹੈ, ਦੇਖੋ ਇੱਥੇ ਕਿਸੇ ਨੇ ਰਹਿਣਾ ਨਹੀਂ, ਕਿਸੇ ਨੇ ਅੰਮ੍ਰਿਤ ਨਹੀਂ ਪੀਤਾ ਵੀ ਸਾਰੀ ਉਮਰ ਇੱਥੇ ਰਹਿਣਾ। ਬਹੁਤ ਵੱਡੇ ਰਾਜਾ ਮਹਾਰਾਜਾ ਹੋਏ ਜਿਹੜੇ ਇੱਥੋਂ ਅ, ਚਲੇ ਗਏ। ਇਹ ਜਿਹੜੇ ਚੋਰ ਨੇ, ਜਿਹੜੇ ਭ੍ਰਸ਼ਟ ਅਫਸਰ ਨੇ ਜਾਂ ਭ੍ਰਸ਼ਟ ਲੀਡਰ ਹੋ ਗਏ, ਆਪਣਾ ਜੇਬ ਭਰੀ ਜਾਂਦੇ ਨੇ। ਉਹਨਾਂ ਨੇ ਇਹ ਵੀ ਕਿਹਾ ਵੀ ਫਿਰ ਇੱਥੇ ਹੀ ਲੈਣੀਆਂ ਦੇਣੀਆਂ ਇੱਥੇ ਹੀ ਨੇ। ਪਤਾ ਨਹੀਂ ਉਹਨਾਂ ਨੂੰ ਡਰ ਲੱਗਦਾ ਕਿ ਨਹੀਂ ਲੱਗਦਾ। ਚਲੋ, ਅ, ਸਾਨੂੰ ਇਜਾਜ਼ਤ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।